ਜੇਕਰ ਤੁਹਾਡੇ ਕੰਘਾ ਕਰਨ ਤੋਂ ਬਾਅਦ, ਕੌਮ ਕਰਨ ਤੋਂ ਬਾਅਦ ਤੁਹਾਡੇ ਵੀ ਵਾਲ ਇਸੇ ਤਰੀਕੇ ਨਾਲ ਕੰਘੇ ਦੇ ਵਿੱਚ ਉਲਝ ਜਾਂਦੇ ਨੇ, ਟੁੱਟ ਜਾਂਦੇ ਨੇ, ਕੰਘਾ ਭਰ ਭਰ ਕੇ ਆ ਜਾਂਦਾ ਤਾਂ ਉਸ ਵੇਲੇ ਬੜਾ ਹੀ ਦੁੱਖ ਲੱਗਦਾ। ਪਰ ਅੱਜ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਵਾਲ ਜਿੱਥੇ ਨੇ, ਜਿਹੋ ਜਿਹੇ ਨੇ, ਕੁਝ ਹੀ ਘੰਟਿਆਂ ਬਾਅਦ ਟੁੱਟਣੇ ਬੰਦ ਹੋ ਸਕਦੇ ਨੇ। ਤੁਹਾਡੇ ਵਾਲ ਐਂ ਫਸਦੇ ਸੀ ਕੰਘੇ?
ਹਾਂਜੀ, ਪਹਿਲਾਂ ਇੱਦਾਂ ਵਾਲ ਕਾਫੀ, ਇਹਦੋਂ ਤੋਂ ਵੀ ਕਾਫੀ ਗੁੱਛੇ ਬਣ ਜਾਂਦੇ ਸੀਗੇ।
ਸ਼ੈਂਪੂ ਤੁਸੀਂ ਬਾਜ਼ਾਰੀ ਯੂਜ਼ ਕਰਦੇ ਸੀ ਪਹਿਲਾਂ?
ਪਹਿਲਾਂ ਹਾਂਜੀ, ਸ਼ੈਂਪੂ ਯੂਜ਼ ਕਰਦੀ।
ਫਰਕ ਨਹੀਂ ਪਿਆ ਉਹਨਾਂ ਨੂੰ?
ਨਹੀਂ, ਬਿਲਕੁਲ ਫਰਕ ਨਹੀਂ ਪਿਆ।
ਜਿਹੜੀਆਂ ਭੈਣਾਂ ਦੇ ਵਾਲ ਟੁੱਟਦੇ ਨੇ, ਸਿੱਕਰੀ ਰਹਿੰਦੀ ਆ, ਜਿਨ੍ਹਾਂ ਦੇ ਦੋ ਮੂਹੇ ਵਾਲ ਹੋ ਗਏ, ਵਾਲ ਝੜਨੋਂ ਨਹੀਂ ਹਟਦੇ, ਸਾਡਾ ਤੇਲ 7 ਦਿਨ ਯੂਜ਼ ਕਰਕੇ 8ਵੇਂ ਦਿਨ ਕੰਘੀ ਦੇ ਵਿੱਚ ਵਾਲ ਨਹੀਂ ਆਉਣਗੇ। ਕੰਘੀ ਤੇ ਵਾਲਾਂ ਦਾ ਰਿਸ਼ਤਾ ਅੱਜ ਤੋੜ ਦਿਆਂਗੇ ਆਪਾਂ।
ਜਦ ਦਾ ਮੈਂ ਇਹ ਪ੍ਰੋਡਕਟ ਯੂਜ਼ ਕਰਿਆ ਹੈ, ਦਵਾਈ ਲਿੱਤੀ ਹੈ, ਸ਼ੈਂਪੂ ਯੂਜ਼ ਕੀਤਾ ਹੈ, ਬਹੁਤ ਫਰਕ ਪੈ ਗਿਆ। 3-4 ਦਿਨਾਂ 'ਚ ਰਿਜ਼ਲਟ ਮਿਲਣ ਲੱਗ ਗਿਆ।
ਕਿੰਨੇ ਕੁ ਲੰਮੇ ਵਾਲ ਹੋ ਗਏ ਤੁਹਾਡੇ ਮਹੀਨੇ 'ਚ?
ਕਾਫੀ ਲੰਬੇ ਹੋ।
ਅੱਛਾ, ਕਿੰਨੇ ਕੁ ਲੰਮੇ ਨੇ ਦਿਖਾ ਵੀ ਦਿਓ ਸਾਨੂੰ। ਅੱਛਾ, ਇਹ ਤੇ ਡਾਕਟਰ ਸਾਹਿਬ, ਇਹ ਤਾਂ ਬਿਲਕੁਲ ਬਹੁਤ ਜ਼ਿਆਦਾ ਲੰਮੇ ਨੇ।
ਜਿਵੇਂ ਉਹਨਾਂ 'ਤੇ ਸਿੱਕਰੀ ਆਉਂਦੀ ਸੀਗੀ ਜਾਂ ਵਾਲ ਝੜਦੇ ਸੀ, ਉਸ ਹਿਸਾਬ ਨਾਲ ਉਹਨੂੰ ਡਰੋਪ ਬਣਾ ਕੇ ਦਿੱਤੇ ਸੀਗੇ।
ਆਹ ਵਾਲੇ ਡ੍ਰੌਪ ਹੁੰਦੇ ਨੇ?
ਹਾਂਜੀ, ਇਹ ਪਾਣੀ 'ਚ ਪਾ ਕੇ ਪੀਣੇ ਹੁੰਦੇ ਨੇ।
ਅੱਛਾ,
ਡਰੋਪ ਬਣਾ ਕੇ ਦਿੱਤੇ ਸੀ, ਨਾਲ ਉਹਨਾਂ ਨੂੰ ਤੇਲ ਦਿੱਤਾ ਸੀਗਾ, ਫਿਰ ਉਹਨਾਂ ਨੂੰ ਸ਼ੈਂਪੂ ਵੀ ਦਿੱਤਾ ਸੀਗਾ।
ਠੀਕ ਹੈ। ਅੱਛਾ,
ਇਹ ਮੇਰੀ ਨਾ ਛੋਟੀ ਬੇਟੀ ਦੇ ਵਾਲ ਬਹੁਤ ਟੁੱਟਦੇ ਸੀ, ਉਹਦੇ ਸਿੱਕਰੀ ਬਹੁਤ ਰਹਿੰਦੀ ਸੀਗੀ, ਜਿੱਥੋਂ ਨੁਸਖਾ ਤਿਆਰ ਹੋਇਆ ਇਹ।
ਆਪਣੇ ਘਰੇ ਐਕਸਪੈਰੀਮੈਂਟ ਕੀਤਾ ਤੁਸੀਂ?
ਪੂਰਾ ਐਕਸਪੈਰੀਮੈਂਟ ਹੋਇਆ ਜੀ ਇਹਦੇ ਤੇ। ਜਿਹੜੇ ਕਹਿੰਦੀਆਂ ਨੇ ਮੈਂ ਬੜਾ ਕੁਛ ਅਜਮਾ ਲਿਆ, ਬੜੇ ਤੇਲ ਵੀ ਲਾ ਲਏ, ਮੈਂ ਮਹਿੰਗੇ ਤੋਂ ਮਹਿੰਗੇ ਤੇਲ ਲਾ ਲਏ ਮੇਰੇ, ਪਰ ਵਾਲਾਂ ਦੀ ਪ੍ਰੋਬਲਮ ਹੱਲ ਹੀ ਨਹੀਂ ਹੋਈ। ਉਹ ਭੈਣਾਂ ਲਈ ਅੱਜ ਇੱਕ ਮੈਂ ਗਹਿਣਾ ਲੈ ਕੇ ਆਇਆ।
ਇਹ ਗਹਿਣੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਇਹੀ ਗਹਿਣਾ?
ਜੀ ਜੀ, ਇਹੀ ਗਹਿਣਾ। 5 ਮਿੰਟ ਮਾਲਿਸ਼ ਕਰੋ ਸਿਰ ਦੇ ਵਿੱਚ, ਜੜ੍ਹਾਂ 'ਚ ਲਾ ਲਓ ਇਹਨੂੰ। ਮੈਂ ਕਹਿੰਦਾ ਜੀ ਕਿਆ ਕਹਿਣੇ ਨੇ, ਸੋਨੇ ਤੇ ਸੁਹਾਗੇ ਵਾਲੀ ਕੰਮ ਹੋ ਜਾਂਦਾ। ਲੋਕ ਨਾ ਹਜ਼ਾਰਾਂ ਰੁਪਈਆ ਵਾਲਾਂ ਤੇ ਖਰਚ ਦਿੰਦੇ ਬਿਊਟੀ ਪਾਰਲਰ ਜਾ ਕੇ, ਵਾਲ ਧਵਾਉਂਦੇ ਨੇ, ਵਾਲਾਂ ਦੀ ਸ਼ਾਈਨਿੰਗ ਲਿਆਉਣ ਲਈ ਨਾ, ਉਹਨੂੰ ਚਮਕਦਾਰ ਕਰਨ ਲਈ ਪੈਸੇ ਲਾਉਂਦੇ ਨੇ। ਸਾਡਾ ਤੇਲ ਹੀ ਕੰਮ ਕਰ ਜਾਂਦਾ ਦੋ ਵਾਰ ਯੂਜ਼ ਕਰਨ ਨਾਲ ਹੀ।
ਹੀਰੋ ਹੀਰੋਇਨਾਂ ਵਰਗੇ ਵਾਲ ਕਰ ਸਕਦੇ ਤੁਹਾਡਾ ਤੇਲ?
ਜੇ ਤੁਸੀਂ ਇਹਨੂੰ ਲਗਾਉਂਦੇ ਹੋ, ਮੈਂ ਕਹਿੰਦਾ ਉਹਨਾਂ ਤੋਂ ਵੀ ਸੋਹਣੇ ਲੱਗੋਗੇ। ਉਮਰ ਤੋਂ ਪਹਿਲਾਂ ਜੇ ਕਿਸੇ ਦੇ ਵਾਲ ਸਫੇਦ ਹੁੰਦੇ, ਉਹਨੂੰ ਵੀ ਰੋਕੂ ਇਹ।
ਇਸ ਵੇਲੇ ਉਮਰ ਤੋਂ ਪਹਿਲਾਂ ਹੀ ਵਾਲ ਸਫੈਦ ਕਿਉਂ ਹੋਣ ਲੱਗ ਗਏ?
ਜਦੋਂ ਸਾਨੂੰ ਵਿਟਾਮਿਨਸ ਨਹੀਂ ਮਿਲਣੇ, ਸਾਨੂੰ ਪ੍ਰੋਪਰ ਡਾਈਟ ਨਹੀਂ ਮਿਲਣੀ, ਸਾਨੂੰ ਖੁਰਾਕ ਨਹੀਂ ਮਿਲਣੀ, ਸਾਡੇ ਵਾਲ ਚਿੱਟੇ ਹੋ ਜਾਣੇ, ਵਾਲ ਉਮਰ ਤੋਂ ਪਹਿਲਾਂ ਸਫੇਦ ਹੋਣਗੇ, ਸਾਡੇ ਵਾਲ ਝੜਨੇ ਸ਼ੁਰੂ ਹੋ ਜਾਣਗੇ, ਸਾਡੇ ਵਾਲ ਦੋ ਮੂਹੇ ਹੋ ਜਾਣਗੇ, ਸਿੱਕਰੀ ਆਉਣੀ ਸ਼ੁਰੂ ਹੋ ਜਾਊਗੀ ਸਾਨੂੰ। ਹੋਰ ਤੋਂ ਹੋਰ ਸਾਡਾ ਬ੍ਰੇਨ ਜਿਹੜਾ ਉਹ ਵੀ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਸਾਡੀ ਯਾਦਾਸ਼ਤ ਘਟਣੀ ਸ਼ੁਰੂ ਹੋ ਜਾਂਦੀ ਆ। ਇਹ ਤੇਲ ਕਈ ਕੰਮ ਕਰਦਾ ਫਰੂਕੀ ਸਾਹਿਬ। ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਆ, ਜੇ ਇਹਨੂੰ ਲਗਾਤਾਰ ਯੂਜ਼ ਕਰਦੇ ਹੋ, ਨੀਂਦ ਵੀ ਆਉਣ ਲੱਗ ਜਾਂਦੀ ਆ। ਜਿਨ੍ਹਾਂ ਨੂੰ ਗੰਜਾਪਣ ਆ, ਉਹ 2 ਮਹੀਨੇ ਸਾਡੇ ਵਾਲਾ ਤੇਲ ਵਰਤੋ, ਤੁਹਾਡੇ ਵਾਲ ਆਉਣੇ ਸ਼ੁਰੂ ਹੋ ਜਾਣਗੇ।
ਮਤਲਬ ਜਿਨ੍ਹਾਂ ਦਾ ਮੈਦਾਨ ਚਟੀਅਲ ਹੈ ਜੀ ਉੱਪਰੋਂ ਬਿਲਕੁਲ, ਉਹ ਹਰਾ ਭਰਾ ਹੋ ਸਕਦਾ।
ਹੋ ਜਾਂਦਾ ਜੀ, ਹੋ ਜਾਂਦਾ।
ਜੇਕਰ ਤੁਹਾਡੇ ਕੰਘਾ ਕਰਨ ਤੋਂ ਬਾਅਦ, ਕੌਮ ਕਰਨ ਤੋਂ ਬਾਅਦ ਤੁਹਾਡੇ ਵੀ ਵਾਲ ਇਸੇ ਤਰੀਕੇ ਨਾਲ ਕੰਘੇ ਦੇ ਵਿੱਚ ਉਲਝ ਜਾਂਦੇ ਨੇ, ਟੁੱਟ ਜਾਂਦੇ ਨੇ, ਕੰਘਾ ਭਰ ਭਰ ਕੇ ਆ ਜਾਂਦਾ ਤਾਂ ਉਸ ਵੇਲੇ ਬੜਾ ਹੀ ਦੁੱਖ ਲੱਗਦਾ। ਪਰ ਅੱਜ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਵਾਲ ਜਿੱਥੇ ਨੇ, ਜਿਹੋ ਜਿਹੇ ਨੇ, ਕੁਝ ਹੀ ਘੰਟਿਆਂ ਬਾਅਦ ਟੁੱਟਣੇ ਬੰਦ ਹੋ ਸਕਦੇ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ AP electro homeopathy centre Sahnewal. ਮੇਰੇ ਨਾਲ ਨੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਅੱਜ ਬੜਾ ਖਾਸ ਵਿਸ਼ਾ ਰਹਿਣ ਵਾਲਾ ਹੈ, ਇਹ ਕੰਘਾ ਤੇ ਇਹ ਵਾਲਾਂ ਦਾ ਰਿਸ਼ਤਾ ਬੜਾ ਮਜ਼ਬੂਤ ਹੈ। ਡਾਕਟਰ ਸਾਹਿਬ, ਇਹ ਕੰਘੇ ਤੇ ਵਾਲਾਂ ਦਾ ਰਿਸ਼ਤਾ ਬੜਾ ਮਜ਼ਬੂਤ ਹੋਇਆ ਪਿਆ ਅੱਜ ਕੱਲ੍ਹ, ਤੇ ਜਿਵੇਂ ਕੰਘਾ ਕਰਦੇ ਆ ਨਾਲ ਹੀ ਵਾਲ ਆ ਜਾਂਦੇ ਨੇ।
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਜੀ
ਇਹ ਤਾਂ ਜੀ ਜਿਹੜਾ ਕੰਘਾ ਤੇ ਵਾਲ ਨੇ ਨਾ, ਇਹ ਫਰੂਕੀ ਸਾਹਿਬ, ਇਹ ਔਰਤਾਂ ਦਾ ਗਹਿਣਾ ਵਾਲ।
ਜੀ, ਠੀਕ ਹੈ,
ਜਦੋਂ ਸਭ ਤੋਂ ਵੱਧ ਟੈਨਸ਼ਨ ਕਿਹਦੀ ਰਹਿੰਦੀ ਆ ਔਰਤਾਂ ਨੂੰ? ਵਾਲਾਂ ਦੀ।
ਠੀਕ ਹੈ,
ਜਦੋਂ ਵਾਲ ਟੁੱਟਣ ਲੱਗ ਜਾਂਦੇ ਨੇ, ਵਾਲ ਵੱਧਦੇ ਨਹੀਂ ਗੇ, ਵਾਲ ਡੈਂਡਰਫ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹਨੂੰ ਸਿੱਕਰੀ ਕਹਿ ਦਿੰਦੇ ਆ ਅਸੀਂ, ਜਾਂ ਵਾਲ ਦੋ ਮੂਹੇ ਹੋ ਜਾਂਦੇ ਆ।
ਠੀਕ ਹੈ,
ਉਨੀ ਟੈਨਸ਼ਨ ਬੰਦੇ ਨੂੰ ਖਾਣ ਪੀਣ ਦੀ ਨਹੀਂ ਹੁੰਦੀ ਹੈਗੀ ਲੇਡੀਜ਼ ਨੂੰ, ਜਿੰਨੀ ਉਹਨਾਂ ਨੂੰ ਵਾਲਾਂ ਦੀ ਹੋ ਜਾਂਦੀ ਆ।
ਬਿਲਕੁਲ ਠੀਕ।
ਪਤਾ ਨਹੀਂ ਕਿੰਨੇ ਕੁ ਟਰੀਟਮੈਂਟ ਕਰ ਕਰਕੇ ਆਪਣੇ ਵਾਲਾਂ ਦੇ ਉੱਤੇ ਵਾਲਾਂ ਨੂੰ ਬਿਲਕੁਲ ਬੇਜਾਨ ਕਰ ਦਿੰਦੇ ਨੇ, ਜੜ੍ਹਾਂ ਬਿਲਕੁਲ ਕਮਜ਼ੋਰ ਹੋ ਜਾਂਦੀਆਂ ਨੇ, ਜਿਹੜੀਆਂ ਬਾਅਦ ਵਿੱਚ ਲੰਬੇ ਲੰਬੇ ਵਾਲਾਂ ਤੋਂ ਛੋਟੇ ਛੋਟੀਆਂ ਪੋਨੀਆਂ ਰਹਿ ਜਾਂਦੀਆਂ ਨੇ। ਫਿਰ ਕਈ ਮੇਰੇ ਕੋਲ ਇੱਦਾਂ ਦੀਆਂ ਵੀ ਭੈਣਾਂ ਆਈਆਂ ਨੇ ਜਿਹੜੀਆਂ ਕਹਿੰਦੀਆਂ ਨੇ, ਡਾਕਟਰ ਸਾਹਿਬ ਵਾਲ ਕਟਾਉਣ ਨੂੰ ਤਾਂ ਜੀਅ ਨਹੀਂ ਕਰਦਾ, ਵਾਲ ਲੰਬੇ ਤਾਂ ਮੇਰੇ ਬਹੁਤ ਸੀਗੇ, ਪਰ ਜਦੋਂ ਵਾਲ ਟੁੱਟਣੇ ਸ਼ੁਰੂ ਹੋ ਗਏ, ਵਾਲ ਕਮਜ਼ੋਰ ਹੋ ਗਏ, ਮਜਬੂਰੀ ਨਾਲ ਸਾਨੂੰ ਕਟਾਉਣੇ ਪਏ, ਸਾਨੂੰ ਪੋਨੀਆਂ ਕਰਨੀਆਂ ਪਈਆਂ, ਪਰ ਜੀਅ ਨਹੀਂ ਕਰਦਾ। ਉਹ ਭੈਣਾਂ ਲਈ ਅੱਜ ਇੱਕ ਮੈਂ ਗਹਿਣਾ ਲੈ ਕੇ ਆਇਆ।
ਕਿਆ ਬਾਤ ਹੈ ਜੀ, ਅਸੀਂ ਸਮਝਾਂਗੇ ਕਿਹੜਾ ਗਹਿਣਾ ਹੈ। ਪਰ ਇਸ ਤਰ੍ਹਾਂ ਦੇ ਜਿਹੜੇ ਵਾਲ ਹੈਗੇ ਨੇ ਡਾਕਟਰ ਸਾਹਿਬਾ, ਬੜਾ ਦੁੱਖ ਹੁੰਦਾ ਜਦੋਂ ਇਸ ਤਰ੍ਹਾਂ ਅਸੀਂ ਸਾਡੀਆਂ ਭੈਣਾਂ ਵਾਲ ਵਾਹੁੰਦੀਆਂ ਨੇ। ਇਹ ਤਾਂ ਕੁਝ ਵੀ ਨਹੀਂ, ਇਹ ਤੋਂ ਡਬਲ ਟ੍ਰਿਪਲ ਵਾਲ ਜਿਹੜੇ ਉਹ ਸਾਡੇ ਕੰਘੇ ਦੇ ਵਿੱਚ ਫਸ ਜਾਂਦੇ ਨੇ। ਕਾਰਨ ਕੀ ਮੰਨਦੇ ਹੋ? ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਕੀ ਨਿਕਲ ਕੇ ਆਇਆ? ਤੁਹਾਡੇ ਕੋਲ ਬਹੁਤ ਸਾਰੀਆਂ ਸਾਡੀਆਂ ਭੈਣਾਂ ਆਉਂਦੀਆਂ ਨੇ ਜਿਹੜਾ ਵਾਲਾਂ ਦਾ ਟ੍ਰੀਟਮੈਂਟ ਕਰਵਾ ਕੇ ਜਾਂਦੀਆਂ ਨੇ ਤੁਹਾਡੇ ਕੋਲ।
ਸਭ ਤੋਂ ਮੇਨ ਕਾਰਨ ਤਾਂ ਹੈਗਾ ਵੀ ਜੀ ਸਟ੍ਰੈਸ।
ਅੱਛਾ,
ਜਿਹੜਾ ਸਟ੍ਰੈਸ ਹੁੰਦਾ, ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਆ, ਉਹਦੇ ਨਾਲ ਕਮਜ਼ੋਰੀ ਆਉਣ ਲੱਗ ਜਾਂਦੀ ਆ, ਵਾਲ ਕਮਜ਼ੋਰ ਹੋਣ ਲੱਗ ਜਾਂਦੇ ਨੇ, ਝੜਨ ਲੱਗ ਜਾਂਦੇ ਨੇ।
ਠੀਕ ਹੈ,
ਦੂਜੇ ਨੰਬਰ 'ਤੇ ਲਕੋਰੀਆ ਹੋ ਜਾਂਦਾ, ਜਿਨ੍ਹਾਂ ਨੂੰ ਲਕੋਰੀਏ ਦੇ ਨਾਲ ਕਮਜ਼ੋਰੀ ਹੁੰਦੀ ਆ ਅਤੇ ਵਿਟਾਮਿਨਸ ਦੀ ਕਮੀ ਹੋ ਜਾਂਦੀ ਹੈ ਸਰੀਰ ਦੇ ਵਿੱਚ, ਉਹਨਾਂ ਨਾਲ ਵਾਲ ਦੇ ਝੜਨ ਦਾ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਹ ਰਿਸ਼ਤਾ ਫਿਰ ਤੁਹਾਡਾ ਅੱਜ ਡਾਕਟਰ ਸਾਹਿਬ ਕਹਿੰਦੇ ਨੇ ਵੀ ਇੱਕ ਗਹਿਣਾ ਲੈ ਕੇ ਆਏ ਨੇ, ਇਹ ਜਿਹੜਾ ਮਜ਼ਬੂਤ ਰਿਸ਼ਤਾ ਹੈ ਕੰਘੇ ਤੇ ਵਾਲਾਂ ਦਾ ਵਿੱਚ ਫਸਣ ਵਾਲਾ, ਤੇ ਇਹ ਟੁੱਟ ਸਕਦਾ? ਤੋੜਿਆ ਤੁਸੀਂ ਕਿਸੇ ਦਾ?
ਹਾਂਜੀ, ਅਸੀਂ ਘਰੇ ਵੀ ਇਹੀ ਯੂਜ਼ ਕਰਦੇ ਹਾਂ ਅਤੇ ਜੜੀਆਂ ਬੂਟੀਆਂ ਦੇ ਤੇਲ ਬਣਾਏ ਹੋਏ ਨੇ, ਉਹ ਅਸੀਂ ਘਰੇ ਵੀ ਆਪਣੇ ਵੀ ਅਜਮਾਉਂਦੇ ਹਾਂ।
ਅੱਛਾ ਅੱਛਾ, ਜੀ ਜੀ ਜੀ, ਚਲੋ ਅਸੀਂ ਸਮਝਾਂਗੇ ਕਿਸ ਗਹਿਣੇ ਦੀ ਗੱਲ ਕਰ ਰਹੇ ਹੋ ਡਾਕਟਰ ਸਾਹਿਬ ਤੁਸੀਂ।
ਫਰੂਕੀ ਸਾਹਿਬ, ਸਾਡੇ ਕੋਲੇ ਅਸੀਂ ਬੜੀ ਮਿਹਨਤ ਕਰਕੇ, ਬਹੁਤ ਇਹਤੇ ਰਿਸਰਚ ਕਰਕੇ ਇੱਕ ਤੇਲ ਤਿਆਰ ਕੀਤਾ, ਜਿਹੜੀਆਂ ਭੈਣਾਂ ਦੇ ਵਾਲ ਟੁੱਟਦੇ ਨੇ, ਸਿੱਕਰੀ ਰਹਿੰਦੀ ਆ, ਜਿਨ੍ਹਾਂ ਦੇ ਦੋ ਮੂਹੇ ਵਾਲ ਹੋ ਗਏ, ਵਾਲ ਝੜਨੋਂ ਨਹੀਂ ਹਟਦੇ, ਸਾਡਾ ਤੇਲ 7 ਦਿਨ ਯੂਜ਼ ਕਰਕੇ 8ਵੇਂ ਦਿਨ ਕੰਘੀ ਦੇ ਵਿੱਚ ਵਾਲ ਨਹੀਂ ਆਉਣਗੇ। ਕੰਘੀ ਤੇ ਵਾਲਾਂ ਦਾ ਰਿਸ਼ਤਾ ਅੱਜ ਤੋੜ ਦਿਆਂਗੇ ਆਪਾਂ। ਜਿਹੜੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਸਮੱਸਿਆ, ਬਹੁਤ ਪੁਰਾਣੀ ਆ, ਜਿਹੜੇ ਕਹਿੰਦੀਆਂ ਨੇ ਮੈਂ ਬੜਾ ਕੁਛ ਅਜਮਾ ਲਿਆ, ਬੜੇ ਤੇਲ ਵੀ ਲਾ ਲਏ, ਮੈਂ ਮਹਿੰਗੇ ਤੋਂ ਮਹਿੰਗੇ ਤੇਲ ਲਾ ਲਏ, ਮੇਰੇ ਪਰ ਵਾਲਾਂ ਦੀ ਪ੍ਰੋਬਲਮ ਹੱਲ ਹੀ ਨਹੀਂ ਹੋਈ।
ਠੀਕ ਹੈ।
ਅੱਜ ਉਹਨਾਂ ਦਾ ਹੱਲ ਇਹ ਸਾਡਾ ਤੇਲ ਤੇ ਸਾਡਾ ਸ਼ੈਂਪੂ ਤੇ ਸਾਡੇ ਡ੍ਰੌਪਸ ਕਰਨਗੇ ਫਰੂਕੀ ਸਾਹਿਬ।
ਅੱਛਾ, ਤੇ ਇਹ ਕਿਹੜਾ ਤੇਲ ਬਣਾ, ਇਹ ਗਹਿਣੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਇਹੀ ਗਹਿਣਾ?
ਜੀ, ਇਹੀ ਗਹਿਣਾ। ਇਹਨੂੰ ਫਰੂਕੀ ਸਾਹਿਬ ਲਾਉਣਾ ਵੀ ਸੌਖਾ, ਇਹਨੂੰ ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਅਸੀਂ ਲਾ ਕੇ ਘੰਟਾ ਘੰਟਾ ਮਸਾਜ ਕਰਨੀ, ਮਾਲਿਸ਼ ਕਰਨੀ ਹੈ, ਇਹਦੀ ਬਹੁਤ ਜ਼ਿਆਦਾ ਲਾਉਣਾ ਔਖਾ ਜਾਂ ਇਹਦੀ ਬਹੁਤ ਗੰਦੀ ਸਮੈਲ ਆਊਗੀ। ਨਹੀਂ, ਬਹੁਤ ਵਧੀਆ ਸਮੈਲ ਵਧੀਆ ਇਹਦੀ, ਬਹੁਤ ਵਧੀਆ ਖੁਸ਼ਬੂ ਆਉਂਦੀ ਆ।
ਸਮੈਲ ਨਹੀਂ ਆਈ ਜੀ? ਇਹ ਤਾਂ ਖੁਸ਼ਬੂ ਹੈ ਇਹਦਾ ਜੀ,
ਦਿਨੇ ਵੀ ਲਗਾ ਸਕਦੇ ਹੋ, ਰਾਤ ਨੂੰ ਵੀ ਲਾ ਸਕਦੇ ਹੋ।
ਨੈਚੁਰਲ ਜੀ ਖੁਸ਼ਬੂ ਹੈ।
5 ਕੁ ਮਿੰਟ ਮਾਲਿਸ਼ ਕਰੋ ਸਿਰ ਦੇ ਵਿੱਚ, ਜੜ੍ਹਾਂ 'ਚ ਲਾ ਲਓ ਇਹਨੂੰ। ਮੈਂ ਕਹਿੰਦਾ ਜੀ ਕਿਆ ਕਹਿਣੇ ਨੇ, ਸੋਨੇ ਤੇ ਸੁਹਾਗੇ ਵਾਲੀ ਕੰਮ ਹੋ ਜਾਂਦਾ। ਜਿਹੜਾ ਮੈਂ ਤੁਹਾਨੂੰ ਦੱਸਦਾ ਇਹਦੇ ਵਿੱਚ ਨਾ ਫਰੂਕੀ ਸਾਹਿਬ, ਜਦੋਂ ਅਸੀਂ ਕਿਸੇ ਨੂੰ ਦਿੰਨੇ ਆ ਕੋਈ ਚੀਜ਼ ਅਸੀਂ ਦਿੰਨੇ ਆ, ਮੰਨ ਲਓ ਹੁਣ ਮੇਰੇ ਤੋਂ ਤੇਲ ਕਈ ਆਉਂਦੇ ਨੇ, ਮੇਰੇ ਕੋਲ ਹੁਣ ਡ੍ਰੌਪਸ ਦੋ ਤਿਆਰ ਕੀਤੇ ਹੁੰਦੇ ਨੇ, ਨਾਲ ਮੇਰੇ ਕੋਲ ਸ਼ੈਂਪੂ ਹੁੰਦਾ, ਨਾਲ ਇੱਕ ਤੇਲ ਹੁੰਦਾ, ਅਸੀਂ ਕਿੱਟ ਤਿਆਰ ਕੀਤੀ ਹੋਈ ਆ।
ਠੀਕ ਹੈ, ਠੀਕ ਹੈ।
ਜਦੋਂ ਅਸੀਂ ਇੱਕ ਕਿੱਟ ਅਸੀਂ ਕਿਸੇ ਨੂੰ ਦਿੰਨੇ ਆ, ਉਹ ਕਈ ਵਾਰ ਲੇਡੀਜ਼ ਕੀ ਕਰਦੀਆਂ ਨੇ, ਉਹ ਨਾ ਤਾਂ ਡ੍ਰੌਪਸ ਪੀਂਦੀਆਂ ਨੇ, ਸ਼ੈਂਪੂ ਸਾਡੇ ਵਾਲਾ ਨਹੀਂ ਯੂਜ਼ ਕਰਦੀਆਂ, ਉਹ ਇਕੱਲਾ ਤੇਲ ਯੂਜ਼ ਕਰਦੀਆਂ ਨੇ।
ਠੀਕ ਹੈ,
ਤੇਲ ਯੂਜ਼ ਕਰਦੀਆਂ, ਜਦੋਂ ਤੇਲ ਨੂੰ ਇਸਤੇਮਾਲ ਕਰਦੀਆਂ ਨੇ ਫਿਰ ਉਹਨਾਂ ਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਦੇ।
ਠੀਕ ਹੈ,
ਇਹਦੇ ਕਰਕੇ ਮੈਂ ਹੱਥ ਬੰਨ੍ਹ ਕੇ ਭੈਣਾਂ ਨੂੰ ਕਹੂੰਗਾ, ਜੇ ਤੁਸੀਂ ਸਾਡੇ ਤੋਂ ਮੈਡੀਸਨ ਲੈਂਦੇ ਹੋ ਤਾਂ ਪ੍ਰੋਪਰ ਲਿਆ ਕਰੋ।
ਠੀਕ ਹੈ।
ਇਹਦੇ ਵਿੱਚ ਤੁਸੀਂ ਡ੍ਰੌਪਸ ਜਿਹੜੇ ਨੇ ਤੁਹਾਡੀ ਅੰਦਰਲੀ ਜਿਵੇਂ ਵੀਕਨੈਸ ਆ ਉਹਨੂੰ ਕਵਰ ਕਰੂਗੀ। ਜੇ ਤੁਹਾਨੂੰ ਵਿਟਾਮਿਨਾਂ ਦੀ ਘਾਟ ਆ, ਕਿਸੇ ਘਾਟ ਕਰਕੇ ਤੁਹਾਡੇ ਵਾਲ ਝੜਦੇ ਨੇ, ਸਿੱਕਰੀ ਰਹਿੰਦੀ ਆ, ਵਾਲ ਦੋ ਮੂੰਹੇ ਹੋ ਗਏ। ਇੱਕ ਹੋਰ ਫਰੂਕੀ ਸਾਹਿਬ, ਖਾਰਸ਼ ਵੀ ਰੋਕੂ ਇਹ। ਸਿਰ ਦੇ ਵਿੱਚ ਖਾਜ ਬਹੁਤ ਹੁੰਦੀ ਆ,
ਸਾਰਾ ਦਿਨ ਸਿਰ 'ਚ ਹੀ ਹੱਥ ਰਹਿੰਦਾ ਜੀ ਕਈਆਂ ਦਾ ਤਾਂ,
ਉਹ ਅਗਲਾ ਕਹਿੰਦਾ ਪਤਾ ਨਹੀਂ ਜੂਆਂ ਪਈਆਂ ਹੋਈਆਂ ਨੇ ਇਹਦੇ, ਅਗਲਾ ਮਿੰਟ ਕੁ ਬਾਅਦ ਐ ਕਰੀ ਜਾਂਦਾ ਬੈਠ।
ਨਹੀਂ ਛੇੜ ਵੀ ਦਿੰਦੇ ਨੇ ਜੀ।
ਹਾਂਜੀ, ਉਹ ਅਗਲਾ ਕਹਿੰਦਾ ਪਤਾ ਨਹੀਂ ਜੂਆਂ ਪਈਆਂ ਹੋਈਆਂ ਨੇ, ਉਹਨੂੰ ਵੀ ਠੀਕ ਕਰੂਗਾ ਇਹ।
ਅੱਛਾ
ਖਾਰਸ਼ ਨੂੰ ਤਾਂ ਪਹਿਲੇ ਦਿਨ ਤੋਂ ਹੀ ਕੰਮ ਕਰ ਜਾਂਦਾ ਇਹ।
ਜੀ ਜੀ ਜੀ।
ਜੀ
ਅੱਛਾ ਡਾਕਟਰ ਸਾਹਿਬ, ਫਿਰ ਇੱਕ ਗੱਲ ਹੋਰ ਦੱਸੋ, ਇਸ ਵੇਲੇ ਚਲੋ ਝੜਦੇ ਵਾਲਾਂ ਦਾ ਇਸ਼ੂ ਤਾਂ ਹੈ, ਦੋ ਮੂਹੇ ਵਾਲਾਂ ਵਾਲੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ, ਝੜਨ ਵਾਲੀ ਵਾਲ ਵੀ ਅਸੀਂ ਕਹਿ ਲਈਏ ਕਿ ਹੱਦੋਂ ਵਧੀ ਹੋਈ ਪਈ ਹੈ ਸਾਰੀ, ਪਰ ਇਹ ਦੱਸੋ ਵੀ ਇਸ ਵੇਲੇ ਉਮਰ ਤੋਂ ਪਹਿਲਾਂ ਹੀ ਵਾਲ ਸਫੈਦ ਕਿਉਂ ਹੋਣ ਲੱਗ ਗਏ? 16 16 17 17 ਸਾਲ ਦੀਆਂ ਸਾਡੀਆਂ ਬੱਚੀਆਂ ਹੈਗੀਆਂ ਨੇ, ਸਾਡੀਆਂ ਕੁੜੀਆਂ ਹੈਗੀਆਂ ਨੇ, 16 16 17 17 ਸਾਲ ਦੇ ਸਾਡੇ ਬੱਚੇ ਹੈਗੇ ਨੇ, ਬਿਲਕੁਲ ਯੰਗ ਮੁੰਡੇ, ਉਹ ਦੋਵਾਂ ਦੀ ਵਾਲ ਸਫੈਦ ਜੀ।
ਫਰੂਕੀ ਸਾਹਿਬ, ਵਾਲਾਂ ਦੀ ਮੈਂ ਗੱਲ ਤਾਂ ਕਰ ਦਿੰਦਾ, ਲੇਕਿਨ ਲੋਕ ਮੇਰੇ ਤੇ ਲੈ ਆਉਂਦੇ ਆ। ਹੁਣ ਉਮਰ ਤੋਂ ਪਹਿਲਾਂ ਜੇ ਕਿਸੇ ਦੇ ਵਾਲ ਸਫੇਦ ਹੁੰਦੇ ਉਹਨੂੰ ਵੀ ਰੋਕੂ ਇਹ, ਰੋਕੂ, ਕਾਲੇ ਨਹੀਂ ਕਰਨੇ ਨੇ।
ਠੀਕ ਹੈ। ਅੱਛਾ
ਮੈਨੂੰ 80 ਸਾਲ ਦੇ ਬਜ਼ੁਰਗ ਦਾ ਕਈ ਵਾਰ ਫੋਨ ਆ ਜਾਂਦਾ ਜੀ, ਉਧਰ 60 ਸਾਲ ਦੇ ਬਜ਼ੁਰਗ ਦਾ ਫੋਨ ਆ ਜਾਂਦਾ ਜੀ ਵਾਲ ਕਾਲੇ ਹੋ ਜਾਣਗੇ। ਮੈਂ ਵਾਲ ਕਾਲੇ ਕਰਨ ਦੀ ਗੱਲ ਨਹੀਂ ਕਰਦਾ, ਮੈਂ ਵਾਲਾਂ ਨੂੰ ਉਮਰ ਤੋਂ ਪਹਿਲਾਂ ਜਿਹੜੇ ਚਿੱਟੇ ਹੁੰਦੇ ਨੇ ਉਹਨਾਂ ਨੂੰ ਰੋਕਣ ਦੀ ਗੱਲ ਕਰਦਾ। ਸਾਡਾ ਤੇਲ ਉਹਨਾਂ ਨੂੰ ਰੋਕ ਦਿੰਦਾ। ਜਿਹੜੇ ਬੱਚਿਆਂ ਦੇ ਉਮਰ ਤੋਂ ਪਹਿਲਾਂ ਵਾਲ ਸਫੇਦ ਹੁੰਦੇ ਨੇ, ਉਹਨਾਂ ਦੇ ਵਾਲ ਸਫੇਦ ਹੋਣੋਂ ਬੰਦ ਹੋ ਜਾਣਗੇ, ਰੁਕ ਜਾਣਗੇ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਰਿਜ਼ਲਟ ਨੇ। ਜਿਹੜੇ ਬੱਚੇ, ਮੈਂ ਤੁਹਾਨੂੰ ਦੱਸਦਾ ਬੱਚਿਆਂ ਨੂੰ ਕਿਉਂ ਵਾਲ, ਤੁਸੀਂ ਪੁੱਛਿਆ ਸੀ ਕਿਉਂ ਸਫੇਦ,
ਮੈਂ ਇਹੀ ਕਾਰਨ ਜਾਣਨਾ ਵੀ ਹੋ ਕਿਉਂ ਜਾਂਦੇ ਨੇ
ਇਹਦੇ ਵਿੱਚ ਫਰੂਕੀ ਸਾਹਿਬ ਖਾਣਾ ਨਹੀਂ ਸਾਡਾ ਸਹੀ।
ਠੀਕ ਹੈ।
ਹਰ ਬੰਦਾ ਅੱਜ, ਬੱਚੇ ਕਹਿੰਦੇ ਨੇ ਫਾਸਟ ਫੂਡ ਸਾਨੂੰ ਜਿੰਨਾ ਮਰਜ਼ੀ ਦੇ ਦਿਓ, ਸਾਨੂੰ ਦੁੱਧ ਨਾ ਦਿਓ, ਸਾਨੂੰ ਘਿਓ ਨਾ ਦਿਓ, ਸਾਨੂੰ ਫਰੂਟ ਨਾ ਦਿਓ।
ਠੀਕ ਹੈ।
ਇਹ ਚੀਜ਼ਾਂ ਤੋਂ ਦੂਰ ਹੋ ਗਏ ਸਾਡੇ ਬੱਚੇ। ਹਰੀਆਂ ਸਬਜ਼ੀਆਂ ਨਹੀਂ ਖਾਣੀਆਂ, ਕਹਿੰਦੇ ਪੀਜ਼ਾ ਦੇ ਦਿਓ, ਬਰਗਰ ਦੇ ਦਿਓ, ਨਿਊਡਲ ਦੇ ਦਿਓ, ਮਨਚੂਰੀਅਨ ਦੇ ਦਿਓ, ਮੋਮੋਸ ਦੇ ਦਿਓ, ਸਮੋਸੇ ਦੇ ਦਿਓ, ਪੂਰੀਆਂ ਦੇ ਦਿਓ, ਗੋਲ ਗੱਪੇ ਦੇ ਦਿਓ, ਦਿਨ ਰਾਤ ਦਿੰਦੇ ਰਹੋ, ਅਸੀਂ ਖਾ ਲਾਂਗੇ, ਪਰ ਅਸੀਂ ਘਰ ਦਾ ਖਾਣਾ ਨਹੀਂ ਖਾਣਾ, ਰੋਟੀ ਨਹੀਂ ਸਵਾਦ ਲੱਗਦੀ। ਇੱਦਾਂ ਦੇ ਬੱਚੇ ਆਉਂਦੇ ਆ ਮੇਰੇ ਕੋਲ।
ਦੇਸੀ ਘੀ 'ਚ ਸਮੈਲ ਆਉਂਦੀ ਹੈ।
ਮੈਂ ਕਿਹਾ ਜੀ ਸਮੈਲ ਆਉਂਦੀ ਆ, ਕਹਿੰਦੇ ਨੇ ਜਿਹੜਾ ਦੁੱਧ ਆ ਉਹ ਅਸੀਂ ਪੀ ਨਹੀਂ ਸਕਦੇ, ਦੁੱਧ ਅਸੀਂ ਪੀ ਨਹੀਂ ਸਕਦੇ, ਸਾਨੂੰ ਜਿਹੜੇ ਕੋਲਡ ਡਰਿੰਕ ਜਿੰਨੇ ਮਰਜ਼ੀ ਪਿਆ ਦਿਓ, ਵਾਲ ਨਹੀਂ ਚਿੱਟੇ ਹੋਣਗੇ।
ਠੀਕ ਹੈ।
ਫਰੂਕੀ ਸਾਹਿਬ ਹੋਣਾ ਕੀ ਆ ਫਿਰ? ਜਦੋਂ ਸਾਨੂੰ ਵਿਟਾਮਿਨਸ ਨਹੀਂ ਮਿਲਣੇ, ਸਾਨੂੰ ਪ੍ਰੋਪਰ ਡਾਈਟ ਨਹੀਂ ਮਿਲਣੀ, ਸਾਨੂੰ ਖੁਰਾਕ ਨਹੀਂ ਮਿਲਣੀ, ਸਾਡੇ ਵਾਲ ਚਿੱਟੇ ਹੋ ਜਾਣੇ, ਵਾਲ ਉਮਰ ਤੋਂ ਪਹਿਲਾਂ ਸਫੇਦ ਹੋਣਗੇ, ਸਾਡੇ ਵਾਲ ਝੜਨੇ ਸ਼ੁਰੂ ਹੋ ਜਾਣਗੇ, ਸਾਡੇ ਵਾਲ ਦੋ ਮੂੰਹੇ ਹੋ ਜਾਣਗੇ, ਸਿੱਕਰੀ ਆਉਣੀ ਸ਼ੁਰੂ ਹੋ ਜਾਊਗੀ ਸਾਨੂੰ। ਹੋਰ ਤੋਂ ਹੋਰ ਸਾਡਾ ਬ੍ਰੇਨ ਜਿਹੜਾ ਉਹ ਵੀ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਸਾਡੀ ਯਾਦਾਸ਼ਤ ਘਟਣੀ ਸ਼ੁਰੂ ਹੋ ਜਾਂਦੀ ਆ। ਇਹ ਤੇਲ ਕਈ ਕੰਮ ਕਰਦਾ ਫਰੂਕੀ ਸਾਹਿਬ, ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਆ, ਜੇ ਇਹਨੂੰ ਲਗਾਤਾਰ ਯੂਜ਼ ਕਰਦੇ ਹੋ ਨੀਂਦ ਵੀ ਆਉਣ ਲੱਗ ਜਾਂਦੀ ਆ। ਇਹ 'ਚ ਕਈ ਜੜੀ ਬੂਟੀਆਂ ਇੱਦਾਂ ਦੀਆਂ ਪਈਆਂ ਹੋਈਆਂ।
ਜੀ ਜੀ। ਪਰ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਜਿਹੜੇ ਵਾਲ ਹੈਗੇ ਨੇ, ਇਹ ਵਾਲ ਬਹੁਤ ਸਾਰੀਆਂ ਚੀਜ਼ਾਂ ਦਾ ਸੰਕੇਤ ਵੀ ਨੇ, ਵੀ ਮਤਲਬ ਤੁਹਾਡਾ ਬਿਮਾਰੀ ਤੁਹਾਨੂੰ ਬਾਅਦ ਚ ਆਏਗੀ, ਪਹਿਲਾਂ ਤੁਹਾਡੇ ਵਾਲ ਬਿਮਾਰ ਹੋ ਜਾਣਗੇ। ਉਹ ਕੀ ਲੌਜੀਕ ਹੈ, ਕਿਹੜੀ ਗੱਲ ਹੈ, ਕਿਸ ਤਰ੍ਹਾਂ ਸਮਝਾਓਗੇ ਸਾਡੇ ਦਰਸ਼ਕਾਂ ਨੂੰ?
ਉਹੀ ਮੈਂ ਤੁਹਾਨੂੰ ਦੱਸਿਆ ਜਿਵੇਂ ਫਰੂਕੀ ਸਾਹਿਬ ਵਿਟਾਮਿਨਾਂ ਦੀ ਘਾਟ, ਜਿਵੇਂ ਹੁਣ ਸਾਨੂੰ ਕਿਸੇ ਚੀਜ਼ ਦੀ ਘਾਟ ਹੁੰਦੀ ਆ, ਪਹਿਲਾਂ ਸਾਡਾ ਸਿਰ ਦੱਸ ਦਿੰਦਾ ਸਾਨੂੰ, ਸਾਡੇ ਵਾਲ ਦੱਸ ਦਿੰਦੇ ਆ, ਉਹ ਕਮਜ਼ੋਰ ਹੋ ਕੇ ਟੁੱਟਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ। ਹੂੰ ਹੂੰ
ਉਹ ਤੋਂ ਸਾਨੂੰ ਹੁਣ ਲੋਕ ਕਹਿੰਦੇ ਨੇ ਲੀਵਰ ਦਾ ਕੰਮ ਹੀ ਕੋਈ ਨਹੀਂ, ਫੈਟੀ ਲੀਵਰ ਹਰੇਕ ਬੰਦੇ ਦਾ ਹੁੰਦਾ। ਮੈਂ ਹਰ ਵਾਰ ਵੀਡੀਓ 'ਚ ਕਹਿੰਦਾ, ਫੈਟੀ ਲੀਵਰ ਜੇ ਤੁਹਾਡਾ ਹੋ ਗਿਆ, ਲੀਵਰ ਤੁਹਾਡਾ ਖਰਾਬ ਹੋ ਗਿਆ, ਤੁਹਾਡੇ ਵਾਲਾਂ 'ਤੇ ਵੀ ਇਹ ਉਹਨੇ ਅਸਰ ਕਰਨਾ, ਤੁਹਾਡੇ ਹਾਰਟ 'ਤੇ ਵੀ ਕਰਨਾ, ਤੁਹਾਡੇ ਕੈਸਟਰੋਲ ਵਗੈਰਾ ਵੀ ਵਧਾਉਣਾ, ਪੂਰੀ ਬੋਡੀ 'ਤੇ ਤੁਹਾਡੇ 'ਤੇ ਉਹਨੇ ਢਾਂਚਾ ਤੁਹਾਡਾ ਹਿਲਾ ਦੇਣਾ। ਤਾਂ ਕਰਕੇ ਆਪਣੇ ਲੀਵਰ ਨੂੰ ਵੀ ਤੰਦਰੁਸਤ ਰੱਖੋ, ਬਾਹਰਲਾ ਫਾਸਟ ਫੂਡ ਖਾਣਾ ਬੰਦ ਕਰ ਦਿਓ, ਇਹ ਚੀਜ਼ਾਂ ਨੂੰ ਥੋੜ੍ਹਾ ਰੋਕੋ।
ਹੂੰ।
ਇੱਕ ਫਰੂਕੀ ਸਾਹਿਬ ਮੇਰੇ ਕੋਲ ਨਾ ਕੁੜੀ ਕੰਮ ਕਰਦੀ ਆ, ਉਹਦੇ ਵਾਲ ਕਾਫੀ ਝੜਦੇ ਸੀਗੇ, ਉਹਦੇ ਵਾਲ ਵੀ ਛੋਟੇ ਛੋਟੇ ਰਹਿ ਗਏ ਸੀਗੇ।
ਠੀਕ ਹੈ।
ਮੈਂ ਉਹਨੂੰ ਮਿਲਾਉਣ ਜਾ ਰਿਹਾ ਤੁਹਾਨੂੰ, ਮੈਂ ਉਹਨਾਂ ਨਾਲ ਗੱਲ ਕਰਵਾਉਣਾ, ਉਹ ਤੁਹਾਨੂੰ ਦੱਸੂਗੀ ਵੀ ਮੇਰੇ ਵਾਲ ਕਿੰਨੇ ਕੁ ਦਿਨਾਂ 'ਚ ਤੇਲ ਨੇ ਕੰਮ ਕਰਤਾ ਸੀਗਾ।
ਮਤਲਬ
ਦੇਖੋ ਅਸੀਂ ਘਰੇ ਵੀ ਅਜਮਾਇਆ ਹੋਇਆ, ਮੇਰੇ ਕੋਲ ਕੁੜੀ ਨਵੀਂ ਲੱਗੀ ਆ, ਮਹੀਨਾ ਹੀ ਹੋਇਆ ਉਹਨੂੰ ਹਜੇ ਆਈ ਨੂੰ, ਅਤੇ ਉਹਦੇ 'ਤੇ ਵੀ ਅਜਮਾਇਆ ਅਸੀਂ, ਵਧੀਆ ਰਿਜ਼ਲਟ ਨੇ।
ਅੱਛਾ।
ਅੱਛਾ ਹਰਜੀਤ।
ਸੋ ਉਹ ਡਾਕਟਰ ਸਾਹਿਬ ਦਾ ਦਾਅਵਾ ਹੈ ਕਿ ਇਹ ਜਿਹੜਾ ਤੇਲ ਹੈਗਾ ਬਹੁਤ ਬਾਰੀਕੀ ਨਾਲ ਤੁਹਾਡੇ ਵਾਲਾਂ ਦਾ ਖਿਆਲ ਰੱਖਣ ਵਾਲਾ ਹੈ ਔਰ ਇੱਥੇ ਇਹਨਾਂ ਕੋਲ ਇੱਕ ਸਾਡੀ ਭੈਣ ਹੈਗੀ ਸੀ ਜਿਹੜੀ ਕੰਮ ਕਰਦੀ ਹੈ ਛੋਟੀ, ਤੇ ਉਹਨਾਂ ਦੇ ਵਾਲ ਬੜੇ ਜ਼ਿਆਦਾ ਝੜਦੇ ਸੀ ਤੇ ਹੁਣ ਉਹਨਾਂ ਨੂੰ ਮਿਲਾਉਣ ਲੱਗੇ ਨੇ। ਅੱਛਾ, ਇਹ ਨੇ। ਕੀ ਨਾਂ ਹੈ ਤੁਹਾਡਾ?
ਦੇਖੋ ਇਹਨਾਂ ਦੇ,
ਹਰਜੀਤ ਕੌਰ ਜੀ।
ਅੱਛਾ ਹਰਜੀਤ, ਇਹ ਤੁਹਾਡੇ ਕੋਲ ਨਵੇਂ ਨਵੇਂ ਹੋਏ ਨੇ?
ਹਾਂਜੀ, ਨਵੇਂ ਆਇਆ, ਮਹੀਨਾ ਕੁ ਹੋਇਆ ਇਹਨਾਂ ਨੂੰ।
ਅੱਛਾ,
ਇਹਨਾਂ ਦੇ ਵਾਲ ਵੀ ਕਾਫੀ ਝੜਦੇ ਸੀਗੇ, ਵਾਲ ਵਧਦੇ ਵੀ ਨਹੀਂ ਸੀਗੇ।
ਠੀਕ ਹੈ।
ਹੁਣ ਦੱਸੋ ਕਿੱਦਾਂ?
ਮੇਰੇ ਵਾਲ ਪਹਿਲਾਂ ਬਹੁਤ ਝੜਦੇ ਸੀਗੇ, ਹੇਅਰ ਫੋਲ ਕਾਫੀ ਸੀਗਾ, ਸਿੱਕਰੀ ਬਹੁਤ ਸੀਗੀ।
ਹੂੰ
ਜਦ ਦਾ ਮੈਂ ਇਹ ਪ੍ਰੋਡਕਟ ਯੂਜ਼ ਕਰਿਆ ਹੈ, ਦਵਾਈ ਲਿੱਤੀ ਹੈ, ਸ਼ੈਂਪੂ ਯੂਜ਼ ਕੀਤਾ ਹੈ, ਬਹੁਤ ਫਰਕ ਪੈ ਗਿਆ।
ਹੂੰ ਹੂੰ
3-4 ਦਿਨਾਂ 'ਚ ਰਿਜ਼ਲਟ ਮਿਲਣ ਲੱਗ ਗਿਆ, 15 ਦਿਨ 'ਚ ਕਾਫੀ ਵਧੀਆ ਰਿਜ਼ਲਟ।
ਅੱਛਾ, ਹੁਣ ਕਿੰਨੇ ਕੁ ਲੰਮੇ ਵਾਲ ਹੋ ਗਏ ਤੁਹਾਡੇ ਮਹੀਨੇ 'ਚ?
ਕਾਫੀ ਲੰਬੇ ਹੋ।
ਅੱਛਾ, ਕਿੰਨੇ ਕੁ ਲੰਮੇ ਨੇ? ਦਿਖਾ ਵੀ ਦਿਓ ਸਾਨੂੰ। ਅੱਛਾ, ਇਹ ਤੇ ਡਾਕਟਰ ਸਾਹਿਬ, ਇਹ ਤਾਂ ਬਿਲਕੁਲ ਬਹੁਤ ਜ਼ਿਆਦਾ ਲੰਮੇ ਨੇ ਜੀ।
ਇੱਕ ਹੋਰ ਆ ਫਰੂਕੀ ਸਾਹਿਬ, ਇਹ ਵਾਲ ਤਾਂ ਲੰਬੇ ਹੁੰਦੇ ਹੁੰਦੇ ਆ, ਇਹਨਾਂ 'ਚ ਚਮਕ ਵੀ ਆਉਂਦੀ ਆ।
ਹੂੰ ਹੂੰ
ਜਿਹੜੀ ਲੋਕ ਨਾ ਹਜ਼ਾਰਾਂ ਰੁਪਈਆ ਵਾਲਾਂ ਤੇ ਖਰਚ ਦਿੰਦੇ ਬਿਊਟੀ ਪਾਰਲਰ ਜਾ ਕੇ ਵਾਲ ਧਵਾਉਂਦੇ ਨੇ, ਵਾਲਾਂ ਦੀ ਸ਼ਾਈਨਿੰਗ ਲਿਆਉਣ ਲਈ ਨਾ, ਉਹਨੂੰ ਚਮਕਦਾਰ ਕਰਨ ਲਈ ਪੈਸੇ ਲਾਉਂਦੇ ਨੇ, ਸਾਡਾ ਤੇਲ ਹੀ ਕੰਮ ਕਰ ਜਾਂਦਾ।
ਹੂੰ ਠੀਕ ਹੈ। ਹੂੰ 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 ਠੀਕ ਹੈ। ਓਕੇ।
ਇੰਨੇ ਮੁਲਾਇਮ, ਇੰਨੇ ਸਿਲਕੀ ਵਾਲ, ਮੈਂ ਕਿਹਾ ਪੁੱਛੇ ਕੋਈ ਨਹੀਂ, ਇੱਕ ਦੋ ਵਾਰ ਯੂਜ਼ ਕਰਨ ਨਾਲ ਹੀ।
ਹੂੰ ਜੀ ਜੀ। ਪ੍ਰੋਬਲਮ ਕਿਵੇਂ ਆਈ ਸੀ ਤੁਹਾਨੂੰ?
ਪ੍ਰੋਬਲਮ ਮੈਨੂੰ ਸਟਾਰਟਿੰਗ ਤੋਂ ਸੀ ਕਿ ਹਾਂ, ਜਿੱਦਾਂ ਵਾਲ ਝੜਦੇ ਸੀਗੇ, ਸਿੱਕਰੀ ਹੁੰਦੀ ਸੀ। ਜ਼ਿਆਦਾਤਰ ਜਦ ਸਿੱਕਰੀ ਹੋ ਜਾਂਦੀ ਹੈ ਨਾ, ਫਿਰ ਵਾਲ ਝੜਨ ਲੱਗ ਜਾਂਦੇ ਆ, ਹੇਅਰ ਫੋਲ ਰੁਕਦਾ ਨਹੀਂ ਹੈਗਾ, ਗਰੋਥ ਵੀ ਨਹੀਂ ਹੁੰਦੀ ਹੈਗੀ।
ਠੀਕ ਹੈ। ਹੂੰ ਹੂੰ ਠੀਕ ਹੈ। ਇਹ ਸ਼ੈਂਪੂ ਤੁਸੀਂ ਬਾਜ਼ਾਰੀ ਯੂਜ਼ ਕਰਦੇ ਸੀ ਪਹਿਲਾਂ?
ਪਹਿਲਾਂ ਹਾਂਜੀ, ਸ਼ੈਂਪੂ ਯੂਜ਼ ਕਰਦੀ।
ਤੇ ਫਰਕ ਨਹੀਂ ਪਿਆ ਉਹਨਾਂ ਨਾਲ?
ਨਹੀਂ, ਬਿਲਕੁਲ ਫਰਕ ਨਹੀਂ ਪਿਆ।
ਓਕੇ, ਜੀ ਜੀ ਜੀ।
ਹਾਂਜੀ।
ਤੇ ਫਿਰ ਜਦੋਂ ਹੁਣ ਕੌਮ ਕਰਦੇ ਸੀ, ਜਿਸ ਤਰੀਕੇ ਨਾਲ ਇਹ ਕੰਘਾ ਹੈਗਾ, ਤੁਹਾਡੇ ਵਾਲ ਐਂ ਫਸਦੇ ਸੀ ਕੰਘੇ 'ਚ?
ਹਾਂਜੀ, ਪਹਿਲਾਂ ਇੱਦਾਂ ਵਾਲ ਕਾਫੀ, ਇਹਦੋਂ ਤੋਂ ਵੀ ਕਾਫੀ ਗੁੱਛੇ ਬਣ ਜਾਂਦੇ ਸੀਗੇ, ਅਤੇ ਜਦੋਂ ਦਾ ਮੈਂ ਇੱਧਰ ਡਾਕਟਰ ਤੋਂ ਮੈਡੀਸਨ ਲਿੱਤੀ ਆ, ਸ਼ੈਂਪੂ ਯੂਜ਼ ਕੀਤਾ ਹੈ, ਕਾਫੀ ਜ਼ਿਆਦਾ ਹੱਦ ਨਾਲੋਂ ਵੱਧ ਮੇਰਾ ਸਹੀ ਹੋ ਗਿਆ ਵਾ।
ਅੱਛਾ, ਹੂੰ ਸਹੀ ਹੋ ਗਿਆ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਅੱਛਾ ਡਾਕਟਰ ਸਾਹਿਬ, ਚਲੋ ਇਹ ਤਾਂ ਹਰਜੀਤ ਦੀ ਗੱਲ ਰਹੀ, ਤੁਹਾਡੇ ਕੋਲ ਤੁਹਾਡੀ ਕੰਮ ਕਰਦੇ ਹੈਗੇ ਨੇ ਤੁਹਾਡੇ ਕੋਲ, ਉਸ ਤੋਂ ਬਾਅਦ ਇਹਨਾਂ ਨੂੰ ਕਾਫੀ ਜ਼ਿਆਦਾ ਫਰਕ ਤੁਸੀਂ ਕਹਿ ਰਹੇ ਹੋ ਕਿ ਪਿਆ। ਅੱਛਾ, ਇੱਕ ਗੱਲ ਹੋਰ ਦੱਸੋ, ਜਦੋਂ ਇਦਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ, ਇਹ ਕਈ ਵਾਰ ਇਹ ਵੀ ਹੁੰਦਾ ਵੀ ਅਸੀਂ ਸਟ੍ਰੇਟ ਕਰਵਾ ਲਿਆ, ਅਸੀਂ ਜਿਵੇਂ ਤੁਸੀਂ ਦੱਸ ਰਹੇ ਹੋ ਸੀ ਉਹ ਕਰਾਟਾਈਨ ਜਿਹੇ ਜਿਹੜੇ ਹੁੰਦੇ ਨੇ ਅੱਜ ਕੱਲ੍ਹ ਚੱਲਦੇ, ਨਾਮ ਨਹੀਂ ਸਾਨੂੰ ਤਾਂ ਚੰਗੀ ਤਰ੍ਹਾਂ ਲੈਣੇ ਆਉਂਦੇ, ਤੇ ਉਹ ਬੜਾ ਚੱਲਦਾ, ਸਟ੍ਰੇਟ ਕਰਵਾ ਲੈਂਦੇ ਨੇ ਤੇ ਸਮੂਥਨਿੰਗ ਕਰਵਾ ਲੈਂਦੇ ਨੇ, ਤੇ ਉਹਨਾਂ ਦਾ ਵੀ ਮਾੜਾ ਪ੍ਰਭਾਵ ਪੈਂਦਾ ਜੀ ਸਾਡੇ ਵਾਲਾਂ ਤੇ?
ਬਿਲਕੁਲ ਪੈਂਦਾ ਫਰੂਕੀ ਸਾਹਿਬ, ਵਾਲ ਬਿਲਕੁਲ ਵੀਕ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ। ਜਦੋਂ ਸਟ੍ਰੇਟ ਕਰਾਉਂਦੀਆਂ ਨੇ ਵਾਲ, ਉਹ ਜਦੋਂ ਉਹਦੇ ਨਾਲ ਗਰਮ ਕਰਕੇ ਕਰਦੇ ਨੇ ਫਰੂਕੀ ਸਾਹਿਬ, ਹਾਂ ਉਹਦੇ ਨਾਲ ਕਰਦੇ ਨੇ, ਉਹ ਦੇਖੋ ਤੁਸੀਂ ਆਪ ਦੇਖੋ, ਜਦੋਂ ਹੁਣ ਆਪਾਂ ਗਰਮ ਕਰਨੀ ਆ ਕਿਸੇ ਚੀਜ਼ ਨੂੰ, ਉਹ ਕਮਜ਼ੋਰ ਤਾਂ ਹੋਣੀ ਹੋਣੀ ਆ ਨਾ।
ਹਾਂਜੀ, ਉਹ ਚਿਮਟੇ ਜੇ ਨਾਲ।
ਇਹ ਵਾਲ ਨੇ, ਵਾਲਾਂ ਦੇ ਕੋਲ ਤਾਂ ਊਂ ਕਹਿੰਦੇ ਸੀ ਕਰ ਦੋ, ਅੱਗ ਲੱਗ ਜਾਂਦੀ ਆ ਉਹਨੂੰ।
ਜੀ ਜੀ ਜੀ। ਹਾਂਜੀ ਹਾਂ,
ਜਦੋਂ ਅਸੀਂ ਕਰਦੇ ਹਾਂ ਵਾਲ, ਉਹ ਜਿਹੜੇ ਦੋ ਮੂਹੇ ਵਾਲ ਹੋਣ ਦੇ ਕਾਰਨ ਕੀ ਨੇ, ਜਿਹੜੇ ਵਾਲ ਸਟ੍ਰੇਟ ਕਰਾਉਂਦੀਆਂ ਨੇ, ਹਾਂਜੀ, ਉਹਦੇ ਨਾਲ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ।
ਸਟ੍ਰੇਟ ਕਰਾ।
ਇਹ ਹੁਣ ਉਹਦੇ ਵਿੱਚ ਜਦੋਂ ਵਾਲ, ਉਹ ਮੈਨੂੰ ਨਹੀਂ ਮੈਨੂੰ ਪਤਾ ਨਹੀਂ ਕੀ ਹੁੰਦਾ, ਮੈਂ ਤਾਂ ਧੋਣਾ ਸਿੱਧਾ ਜਿਹਾ ਮੈਂ ਪੰਜਾਬੀ 'ਚ ਕਹਿ ਨਾ, ਵਾਲ ਧਵਾਉਂਦੀਆਂ ਨੇ ਜਦੋਂ ਉਹ ਕਰਦੀਆਂ ਨੇ, ਪਤਾ ਨਹੀਂ ਕਿਹੜੇ ਕਿਹੜੇ ਪ੍ਰੋਡਕਟ ਯੂਜ਼ ਕਰਦੇ ਨੇ, ਉਹ ਵਾਲਾਂ ਨੂੰ ਜੜ੍ਹਾਂ ਨੂੰ ਵੀਕ ਕਰਕੇ, ਕਮਜ਼ੋਰ ਕਰਕੇ। ਕੈਮੀਕਲ, ਮੈਂ ਅੱਗੇ ਵੀ ਕਹਿੰਦਾ ਜੀ, ਕੈਮੀਕਲ ਹਮੇਸ਼ਾ ਹੀ ਸਾਨੂੰ ਮਾੜੇ ਪ੍ਰਭਾਵ ਦਿਖਾਉਂਦਾ, ਉਹ ਤੁਹਾਨੂੰ ਨੁਕਸਾਨ ਹੀ ਕਰੂਗਾ, ਫਾਇਦਾ ਨਹੀਂ ਕਰੂਗਾ।
ਜੀ ਜੀ ਜੀ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਵਾਲਾਂ ਦਾ ਹੈਗਾ, ਤੁਸੀਂ ਧਿਆਨ ਕਹਿ ਰਹੇ ਹੋ ਵੀ ਤੁਹਾਡੇ ਕੋਲ ਕਿਹੜੀ ਇਸ ਤਰ੍ਹਾਂ ਦੀ ਚੀਜ਼ਾਂ ਹੈਗੀਆਂ ਨੇ, ਜਾਂ ਤੁਸੀਂ ਹਰਜੀਤ ਨੂੰ ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਦੱਸੀਆਂ ਸੀ ਕਿ ਉਹਦੇ ਵਾਲ ਜਿਹੜੇ ਬਿਲਕੁਲ ਠੀਕ ਹੋਣੇ ਸ਼ੁਰੂ ਹੋ ਗਏ ਨੇ?
ਉਹਨੂੰ ਜਿਵੇਂ ਉਹਨਾਂ 'ਤੇ ਸਿੱਕਰੀ ਆਉਂਦੀ ਸੀਗੀ ਜਾਂ ਵਾਲ ਝੜਦੇ ਸੀ, ਉਸ ਹਿਸਾਬ ਨਾਲ ਉਹਨੂੰ ਡਰੋਪ ਬਣਾ ਕੇ ਦਿੱਤੇ ਸੀਗੇ।
ਆਹ ਵਾਲੇ ਡ੍ਰੌਪ ਹੁੰਦੇ ਨੇ?
ਹਾਂਜੀ, ਇਹ ਪਾਣੀ 'ਚ ਪਾ ਕੇ ਪੀਣੇ ਹੁੰਦੇ ਨੇ।
ਅੱਛਾ,
ਡਰੋਪ ਬਣਾ ਕੇ ਦਿੱਤੇ ਸੀ, ਨਾਲ ਉਹਨਾਂ ਨੂੰ ਤੇਲ ਦਿੱਤਾ ਸੀਗਾ, ਫਿਰ ਉਹਨਾਂ ਨੂੰ ਸ਼ੈਂਪੂ ਵੀ ਦਿੱਤਾ ਸੀਗਾ।
ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ। ਸੋ ਮਤਲਬ ਇਹ ਕਿੰਨੇ ਕੁ ਡ੍ਰੌਪ ਪੀਣੇ ਹੁੰਦੇ ਨੇ ਜੀ ਦਿਨ 'ਚ?
ਇਹ ਸਵੇਰੇ ਸ਼ਾਮ ਪੀਣੀ ਹੁੰਦੀ ਆ, 10-10 ਡਰੋਪ, ਜਾਂ ਕਈਆਂ ਨੂੰ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਅਸੀਂ ਉਸ ਹਿਸਾਬ ਨਾਲ ਦੁਪਹਿਰੇ ਵੀ ਲਾ ਦਈਦਾ।
ਠੀਕ ਹੈ, ਠੀਕ ਹੈ ਜੀ। ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਮੇਰੇ ਮਨ ਦੇ ਵਿੱਚ ਆਇਆ ਵਾਲਾਂ ਨੂੰ ਲੈ ਕੇ। ਬਹੁਤ ਜਿਹੜੇ ਲੋਕ ਹੈਗੇ ਨੇ ਉਹ ਵਾਲਾਂ ਨੂੰ ਮਤਲਬ ਤੇਲ ਲਗਾਉਂਦੇ ਨੇ, ਪਰ ਉਹ ਰਾਤ ਨੂੰ ਲਗਾਉਂਦੇ ਨੇ। ਜੇ ਦਿਨ 'ਚ ਵੀ ਲਗਾ ਕੇ ਰੱਖਿਆ ਜਾਵੇ ਕੋਈ ਨੁਕਸਾਨ?
ਨਹੀਂ, ਕੋਈ ਨੁਕਸਾਨ ਨਹੀਂ ਜੀ। ਮੈਂ ਤਾਂ ਕਹਿੰਦਾ, ਮੈਂ ਕਿਹਾ ਦੋ ਟਾਈਮ ਲਗਾਓ ਇਹਨੂੰ, ਸਵੇਰੇ ਵੀ ਲਾਓ, ਰਾਤ ਨੂੰ ਵੀ ਲਾਓ, ਦੂਜੇ ਦਿਨ ਜਾਂ ਤੀਜੇ ਦਿਨ ਆਪਣੇ ਵਾਲ ਧੋ ਲਓ, ਬੜਾ ਵਧੀਆ ਰਿਜ਼ਲਟ ਆ ਜੀ।
ਅੱਛਾ, ਮਤਲਬ 2-3 ਦਿਨ ਇਹਨਾਂ ਨੂੰ ਲਗਾ ਕੇ ਰੱਖ ਸਕਦੇ ਆਪਾਂ।
ਇੱਕ ਤੁਹਾਨੂੰ ਮੈਂ ਫਰੂਕ ਸਾਹਿਬ ਦੱਸਦਾ, ਤੁਸੀਂ ਹੁਣ ਦੱਸਿਆ ਨਾ ਵੀ ਦਿਨੇ ਵੀ ਤੇਲ, ਕਈ ਲੋਕ ਨਾ ਨਹਾ ਕੇ ਆ ਕੇ ਜਦੋਂ ਅਸੀਂ ਵਾਲਾਂ 'ਤੇ ਸਾਬਣ ਲਗਾ ਕੇ ਅਸੀਂ ਉਹਨਾਂ 'ਤੇ ਕੁਛ ਲਗਾਉਂਦੇ ਨਹੀਂ ਗੇ, ਤੇਲ ਵਗੈਰਾ ਨਹੀਂ ਲਾਉਂਦੇ, ਅਸੀਂ ਇੱਦਾਂ ਹੀ ਆ ਜਾਂਦੇ ਹਾਂ, ਹੈ ਨਾ, ਉਹ ਛੱਡ ਦਿੰਦੇ ਹਾਂ। ਉਹਨਾਂ ਨੂੰ ਵਾਲ ਟੁੱਟਣ ਦੀ ਸਮੱਸਿਆ ਵੀ ਆਊਗੀ, ਉਮਰ ਤੋਂ ਪਹਿਲਾਂ ਵਾਲ ਵੀ ਸਫੇਦ ਹੋ ਜਾਣਗੇ। ਕਿਉਂ? ਸਾਡੀਆਂ ਜਿਹੜੀਆਂ ਜੜ੍ਹਾਂ ਨੇ ਕਮਜ਼ੋਰ ਹੋ ਜਾਂਦੀਆਂ ਨੇ, ਕਮਜ਼ੋਰ ਜੜ੍ਹਾਂ ਫਿਰ ਜਿਹੜੀਆਂ ਨੇ ਉਹ ਵਾਲ ਤਾਂ ਫਿਰ ਰਹਿਣੇ ਕਿੱਥੇ ਨੇ ਸਿਰ 'ਤੇ। ਹੁਣ ਗੰਜੇਪਨ ਵਾਲੇ ਜੇ ਤੁਸੀਂ ਇਹਨੂੰ ਲਗਾਤਾਰ, ਹੁਣ ਮੈਂ ਵਾਲ ਝੜਨ ਦਾ ਤਾਂ ਸੱਤਵੇਂ ਦਿਨ ਮੈਂ ਕਿਹਾ ਲਗਾ ਕੇ ਸਾਡਾ ਤੇਲ, ਅੱਠਵੇਂ ਦਿਨ ਕੰਘੀ ਦੇ ਵਾਲ ਨਹੀਂ ਆਉਣਗੇ। ਜਿਨ੍ਹਾਂ ਨੂੰ ਗੰਜਾਪਨ ਆ ਉਹ 2 ਮਹੀਨੇ ਸਾਡੇ ਵਾਲਾ ਤੇਲ ਵਰਤੋ, ਤੁਹਾਡੇ ਵਾਲ ਆਉਣੇ ਸ਼ੁਰੂ ਹੋ ਜਾਣਗੇ।
ਠੀਕ ਹੈ,
ਕਿਉਂ? ਇਹ ਤਾਂ ਥੋੜ੍ਹਾ ਟਾਈਮ ਹੁੰਦਾ, ਤੁਹਾਨੂੰ ਵੀ ਪਤਾ ਹੋਣਾ, ਇਹਦਾ 60 ਤੋਂ 65 ਦਿਨ ਦਾ ਥੋੜ੍ਹਾ ਟਾਈਮ ਹੁੰਦਾ। ਜਿਹੜੇ ਵਾਲ ਜਿਹੜੇ ਜਦੋਂ ਅਸੀਂ ਨਵੇਂ ਲਿਆਉਣੇ ਹੁੰਦੇ ਨੇ, ਲੂਈ ਜਿਹੀ ਜਿਹੜੀ ਆਉਣ ਲੱਗਦੀ ਹੈ, ਹੈ ਨਾ, ਉਹ 2 ਕੁ ਮਹੀਨੇ ਦੇ ਵਿੱਚ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਇਹਦੇ ਵਿੱਚ ਫਰੂਕੀ ਸਾਹਿਬ ਮੈਂ ਦੱਸਦਾ ਜੇ
ਮਤਲਬ ਜਿਨ੍ਹਾਂ ਦਾ ਮੈਦਾਨ ਚਟੀਅਲ ਹੈ ਜੀ ਉੱਪਰੋਂ ਬਿਲਕੁਲ ਉਹ ਹਰਾ ਭਰਾ ਹੋ ਸਕਦਾ।
ਹੋ ਜਾਂਦਾ ਜੀ, ਹੋ ਜਾਂਦਾ। ਮੇਰੇ ਕੋਲ ਕਈ ਪੇਸ਼ੈਂਟ ਨੇ, ਮੇਰੇ ਕੋਲ ਇੱਥੇ ਦਾ ਦੋਰਾਹੇ ਦਾ ਪੇਸ਼ੈਂਟ ਆ, ਉਹਦੇ ਵੀ ਵਾਲ ਆਉਣੇ ਸ਼ੁਰੂ ਹੋ ਗਏ, ਵਧੀਆ ਰਿਜ਼ਲਟ ਨੇ।
ਠੀਕ ਹੈ,
ਦੇਖੋ ਹੁਣ ਜਿਹੜਾ ਤਾਂ ਹੁਣ ਸਹੀ ਤਰੀਕੇ ਨਾਲ ਯੂਜ਼ ਕਰੂਗਾ ਤੇਲ 'ਤੇ, ਹੈ ਨਾ, ਸਾਡੀ ਇਹ ਪ੍ਰੋਡਕਟ। ਹੁਣ ਇੱਕ ਇੱਥੇ ਆ ਕੇ ਹੁਣ ਸਾਨੂੰ ਕਹਿ ਦਿੰਦੇ ਨੇ ਜੀ ਆਹ ਰਹਿਣ ਦਿਓ, ਮੈਨੂੰ ਆਹ ਚੀਜ਼ ਦੇ ਦਿਓ।
ਠੀਕ ਹੈ,
ਜਦੋਂ ਅਸੀਂ ਪ੍ਰੋਪਰ ਤਰੀਕੇ ਨਾਲ ਮੈਡੀਸਨ ਯੂਜ਼ ਨਹੀਂ ਕਰਾਂਗੇ, ਉਹਦਾ ਫਿਰ ਕੀ ਸਾਨੂੰ ਰਿਜ਼ਲਟ ਘੱਟ ਨੇ, ਰਿਜ਼ਲਟ ਨਹੀਂ ਮਿਲਦੇ।
ਠੀਕ ਹੈ।
ਜੇ ਤੁਸੀਂ ਪ੍ਰੋਪਰ ਕਿੱਟ ਸਾਡੀ ਯੂਜ਼ ਕਰਦੇ ਹੋ, ਇਸਤੇਮਾਲ ਕਰਦੇ ਹੋ, ਤਾਂ ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ।
ਅੱਛਾ, ਸ਼ੈਂਪੂ ਦਾ ਕਾਰਨ ਕੀ ਸੀ ਮੇਨ ਸ਼ੈਂਪੂ ਬਣਾਉਣ ਦਾ? ਤੁਸੀਂ ਦੱਸ ਰਹੇ ਸੀ ਵੀ ਇਹਦੇ ਪਿੱਛੇ ਵੀ ਇੱਕ ਸਪੈਸੀਫਿਕ ਰੀਜ਼ਨ ਹੈਗਾ ਬੜਾ ਖਾਸ, ਇਹ ਹਰਾ ਜਿਹੜਾ ਅਸੀਂ ਕਹਿ ਲਈਏ ਕਿ ਗਹਿਣਾ ਬਣਾਉਣ ਵਾਸਤੇ।
ਇਹ ਦੇਖੋ ਫਰੂਕੀ ਸਾਹਿਬ, ਜਿਹੜਾ ਸ਼ੈਂਪੂ ਆ ਨਾ, ਇਹ ਜਦੋਂ ਅਸੀਂ ਬਾਹਰਲੇ ਸ਼ੈਂਪੂ ਯੂਜ਼ ਕਰਦੇ ਸੀ, ਉਹਦੇ ਵਿੱਚ ਸਾਨੂੰ ਨਹੀਂ ਪਤਾ ਕੀ ਪਾਇਆ ਹੋਇਆ ਉਹਨਾਂ ਨੇ।
ਠੀਕ ਹੈ,
ਮੈਂ ਕਿਸੇ ਕੰਪਨੀ ਨੂੰ ਮਾੜਾ ਨਹੀਂ ਕਹਿੰਦਾ, ਮੈਂ ਕਿਸੇ ਦਾ ਪ੍ਰੋਡਕਟ ਮਾੜਾ ਨਹੀਂ ਕਹਿੰਦਾ, ਮੈਨੂੰ ਨਹੀਂ ਪਤਾ ਉਹਦੇ ਕੀ ਪਾਇਆ ਉਹਨਾਂ ਨੇ, ਹੋ ਸਕਦਾ ਵਧੀਆ ਆਪਣੇ ਵੱਲੋਂ ਬਣਾਇਆ ਹੋਵੇ, ਪਰ ਜਿਹੜਾ ਸਾਡਾ ਨੈਚੁਰੋਪੈਥੀ ਹੈ ਨਾ, ਜਦੋਂ ਅਸੀਂ ਨੈਚੁਰਲ ਤਰੀਕੇ ਨਾਲ ਅਸੀਂ ਕਿਸੇ ਚੀਜ਼ ਨੂੰ ਤਿਆਰ ਕਰਦੇ ਹਾਂ, ਸਾਨੂੰ ਪਤਾ ਉਹ ਕੰਮ ਕਰੂਗੀ ਕਰੂਗੀ।
ਠੀਕ ਹੈ,
ਇਹਦੇ ਦੇ ਵਿੱਚ ਤਾਂ ਫਰੂਕੀ ਸਾਹਿਬ ਕੀ ਹੈ, ਇਹਨੂੰ ਇਹ ਨਹੀਂ ਹੈਗਾ ਵੀ ਜਿਵੇਂ ਅਸੀਂ 2 ਰੁਪਏ ਵਾਲੀ ਪੁੜੀ ਲੈ ਕੇ ਪੂਰੀ ਪਾ ਕੇ ਉਹ 3-4 ਪੁੜੀਆਂ ਕਈ ਵਾਰ ਕਈ ਲਾ ਦਿੰਦੇ ਨੇ, ਹੈ ਨਾ।
ਹਾਂਜੀ,
ਇਹ ਜਿੰਨੀ ਇੱਕ ਪੁੜੀ 'ਚ ਜਿੰਨਾ ਸ਼ੈਂਪੂ ਹੁੰਦਾ ਨਾ, ਉਨਾ ਹੀ ਯੂਜ਼ ਹੁੰਦਾ ਇੱਕ ਬੰਦੇ ਲਈ, ਵਾਲ ਵਧੀਆ ਚਮਕਾ ਦਿੰਦਾ ਇਹ।
ਵਾਸਤੇ। ਠੀਕ ਹੈ। ਕੀ ਬਾਤ।
ਹਾਂਜੀ,
ਮਤਲਬ ਸ਼ਾਈਨਿੰਗ ਫਿਰ ਇਸ ਸ਼ੈਂਪੂ ਨਾਲ ਆਏਗੀ, ਤੇਲ ਨਾਲ ਆਏਗੀ?
ਦੋਨਾਂ ਨਾਲ ਹੀ ਆਊਗੀ ਜੀ, ਦੋਨਾਂ ਨਾਲ ਹੀ ਆਊਗੀ।
ਦੋਨਾਂ ਨਾਲ ਹੀ ਆਊ।
ਇਹਦੇ ਵਿੱਚ ਕੀ ਰੀਜ਼ਨ ਆ, ਜਦੋਂ ਤੁਸੀਂ ਸ਼ੈਂਪੂ ਕਰਕੇ ਆਏ ਉਸ ਤੋਂ ਬਾਅਦ ਤੇਲ ਲਗਾਇਆ,
ਮਤਲਬ ਸਾਨੂੰ ਤਾਂ ਸਾਡਾ ਹਰੇਕ ਸਾਡੀ ਭੈਣ ਦਾ ਸੁਪਨਾ ਇਹ ਹੁੰਦਾ ਵੀ ਜਿਵੇਂ ਫਿਲਮਾਂ ਦੇ ਵਿੱਚ ਦਿਖਾਏ ਜਾਂਦੇ ਨੇ ਵਾਲ ਹੀਰੋ ਦੇ, ਹੀਰੋਇਨਾਂ ਦੇ, ਵੀ ਸਾਡੇ ਵੀਰਾਂ ਨੂੰ ਹੁੰਦਾ ਕਿ ਜਿਸ ਤਰ੍ਹਾਂ ਹੀਰੋ ਦੇ ਵਾਲ ਸਿਲਕੀ ਨੇ, ਉੱਡਦੇ ਜਾ ਰਹੇ ਨੇ ਹਵਾ 'ਚ, ਹੀਰੋਇਨਾਂ ਦੇ ਵਾਲ ਉੱਡਦੇ ਦਿਖਾਉਂਦੇ ਨੇ ਵੀ ਇੰਨੇ ਸਿਲਕੀ, ਇੰਨੇ ਮੁਲਾਇਮ ਵਾਲ ਹੈਗੇ, ਉਸ ਤਰ੍ਹਾਂ ਦੇ ਹੋ ਜਾਣਗੇ ਹੀਰੋ ਹੀਰੋਇਨਾਂ ਵਰਗੇ ਵਾਲ ਕਰ ਸਕਦੇ ਤੁਹਾਡਾ ਤੇਲ?
ਬਿਲਕੁਲ ਕਰ ਸਕਦੇ ਆ ਜੀ। ਨੈਚੁਰੋਪੈਥੀ ਨਾਲ ਕੈਮੀਕਲ ਤੋਂ ਰਹਿਤ ਜੇ ਤੁਸੀਂ ਇਹਨੂੰ ਲਗਾਉਂਦੇ ਹੋ, ਮੈਂ ਕਹਿੰਦਾ ਉਹਨਾਂ ਤੋਂ ਵੀ ਸੋਹਣੇ ਲੱਗੋਗੇ ਜੀ।
ਜੀ, ਕੀ ਬਾਤ ਹੈ। ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇਹ ਲਗਾਉਣ ਤੋਂ ਬਾਅਦ ਜਾਂ ਇਹਦਾ ਇਸਤੇਮਾਲ ਕਰਨ ਵੇਲੇ ਕੋਈ ਸਾਵਧਾਨੀਆਂ ਵੀ ਜ਼ਰੂਰੀ ਨੇ, ਕੋਈ ਪਰਹੇਜ਼ ਵੀ ਜ਼ਰੂਰੀ ਹੈ?
ਖੱਟੀਆਂ ਤਲੀਆਂ ਚੀਜ਼ਾਂ ਫਰੂਕੀ ਸਾਹਿਬ, ਫਾਸਟ ਫੂਡ ਬੰਦ ਰੱਖੋ, ਜ਼ਿਆਦਾ ਫਰੂਟ ਵਗੈਰਾ ਦਾ ਸੇਵਨ ਕਰੋ, ਜੂਸ ਵਗੈਰਾ ਲਓ, ਜਿਹੜੀ ਤੁਹਾਡੇ ਅੰਦਰ ਹੀ ਵੀਕਨੈਸ ਉਹ ਵੀ ਪੂਰੀ ਹੋਵੇ, ਵਿਟਾਮਿਨਾਂ ਦੀ ਘਾਟ ਆ ਪੂਰੀ ਹੋਵੇ ਤੁਹਾਡੀ, ਤਾਂ ਤੁਹਾਨੂੰ ਵਧੀਆ ਤਰੀਕੇ ਨਾਲ ਰਿਜ਼ਲਟ ਮਿਲਣ।
ਠੀਕ ਹੈ, ਠੀਕ ਹੈ। ਜੀ ਜੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਵੀ ਕਈ ਵਾਰ ਕਹਿੰਦੇ ਨੇ ਸਾਡੀਆਂ ਭੈਣਾਂ ਵੀ ਇਸ ਦਾ ਮਿਲ ਕੇ ਦਿਖਾ ਕੇ ਹੀ ਆਪਣੇ ਵਾਲਾਂ ਤੇ ਕੋਈ ਨਾ ਕੋਈ ਐਕਸਪੈਰੀਮੈਂਟ, ਕਿਉਂਕਿ ਕਰ ਕਰਕੇ ਹੰਭ ਗਈਆਂ ਹੁੰਦੀਆਂ ਨੇ ਉਹ ਤਾਂ ਹੁਣ ਕਹਿੰਦੇ ਨੇ ਵੀ ਹੁਣ ਚਾਹੇ ਝੜਨ ਰਹਿਣ, ਅਸੀਂ ਤਾਂ ਕੁਝ ਕਰਨਾ ਹੀ ਨਹੀਂ ਵਾਲਾਂ ਦਾ। ਤੇ ਜਿਹੜੇ ਸਾਬਣ ਨਾਲ ਵੀ ਕਈ ਵਾਰ ਵਾਲ ਧੋ ਦਿੰਦੇ ਨੇ, ਖਤਰਨਾਕ ਟ੍ਰੈਂਡ ਹੈ ਸਾਬਣ ਨਾਲ ਵਾਲ ਧੋਣ ਦਾ।
ਦੇਖੋ ਸਾਬਣ ਨਾਲ ਜਿਹੜੇ ਪਹਿਲਾਂ ਤਾਂ ਸੀਗੇ ਸਾਡੇ ਬਜ਼ੁਰਗ ਸਾਬਣ ਨਾਲ ਹੀ ਧੋਂਦੇ ਸੀਗੇ, ਕਿਉਂ ਸ਼ੈਂਪੂ ਸ਼ੈਂਪੂ ਤਾਂ ਬਾਅਦ 'ਚੋਂ ਚੱਲੇ ਨੇ, ਉਹਨਾਂ 'ਚ ਕੈਮੀਕਲ ਨਹੀਂ ਸੀਗਾ, ਸ਼ੈਂਪੂ ਸ਼ੈਂਪੂ ਤਾਂ ਬਾਅਦ 'ਚੋਂ ਚੱਲੇ ਨੇ।
ਠੀਕ ਹੈ, ਮਤਲਬ ਵਿੱਚ ਕੈਮੀਕਲ ਨਹੀਂ ਸੀ ਹੁੰਦੇ।
ਉਹ ਕੀ ਸੀ, ਕੈਮੀਕਲ ਹੈ ਨਹੀਂ ਸੀਗਾ। ਨੈਚੁਰੋਪੈਥੀ ਦਾ ਘਰੇ ਵੀ ਕਈ ਵਾਰ ਸਾਬਣ ਤਿਆਰ ਕਰ ਲੈਂਦੇ ਸੀਗੇ, ਉਹਨਾਂ ਦੇ ਕਈ ਵਾਰ ਰੀਠਿਆਂ ਨਾਲ ਸਿਰ ਧੋਂਦੇ ਸੀਗੇ, ਕਈ ਵਾਰ ਦਹੀਂ ਲੱਸੀ ਨਾਲ ਸਿਰ ਧੋਂਦੇ ਸੀਗੇ, ਉਹਦੇ ਨਾਲ ਕੀ ਸੀ, ਨੁਕਸਾਨ ਨਹੀਂ ਸੀਗੇ ਕੋਈ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹੁਣ ਜਿਹੜੇ ਸਾਬਣ ਆਉਂਦੇ ਨੇ ਕੈਮੀਕਲ ਵਾਲੇ ਆਉਂਦੇ ਨੇ, ਹੁਣ ਸਰਫ ਵਾਲਾ ਸਾਬਣ ਲਾ ਕੇ ਉਹ ਵਾਲ ਨਹੀਂ ਝਾੜੂਗਾ ਤਾਂ ਹੋਰ ਕਰੂਗਾ ਕੀ ਫਰੂਕੀ ਸਾਹਿਬ? ਉਹ ਜਦੋਂ ਕੱਪੜਿਆਂ ਦੀ ਮੈਲ ਨਹੀਂ ਛੱਡਦਾ, ਕੱਪੜਿਆਂ ਦੇ ਦਾਗ ਨਹੀਂ ਛੱਡਦਾ, ਤਾਂ ਸਿਰ ਨੂੰ ਕਿੱਥੋਂ ਛੱਡ ਦੂਗਾ ਉਹ?
ਸਹੀ ਹੈ।
ਉਹਦੇ ਕਰਕੇ ਤੁਸੀਂ ਸ਼ੈਂਪੂ ਵਧੀਆ ਨੈਚੁਰੋਪੈਥੀ ਵਾਲਾ ਸ਼ੈਂਪੂ ਕੋਈ ਲਓ, ਵਧੀਆ ਤਿਆਰ ਕੀਤਾ, ਸਾਡੇ ਵਾਲਾ ਯੂਜ਼ ਕਰੋ।
ਠੀਕ ਹੈ।
ਮੈਂ ਕਹਿੰਦਾ ਤੁਸੀਂ ਆਪ ਹੀ ਕਹੋਗੇ, ਸੱਤਵੇਂ ਯੂਜ਼ ਕਰਕੇ ਅੱਠਵੇਂ ਦਿਨ ਫੋਨ ਕਰਕੇ ਕਹੋਗੇ, ਧੰਨਵਾਦ ਕਰੋਗੇ, ਇੰਨਾ ਕਹਿ ਸਕਦਾ ਮੈਂ।
ਕੀ ਬਾਤ। ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਕੰਸਲਟ ਕਰਨਾ ਹੋਵੇ ਕਿਸੇ ਵੀ ਬਿਮਾਰੀ ਨਾਲ ਸੰਬੰਧਿਤ, ਤੇ ਕਿਵੇਂ ਕੀਤਾ ਜਾ ਸਕਦਾ?
ਹਾਂਜੀ, ਸਾਡਾ ਐਡਰੈਸ ਹੈਗਾ ਫਰੂਕੀ ਸਾਹਿਬ, AP electro homeopathy hospital, Ramgarh road, Sahnewal, near Anand Vihar colony.
ਜੀ,
ਸਾਡੇ ਨੰਬਰ ਹੈਗੇ ਆ 78146 99434, ਇੱਕ ਹੈਗਾ ਜੀ 99151 47604।
ਠੀਕ ਹੈ।
ਦੋਨਾਂ ਤੇ ਕਿਸੇ ਤੇ ਵੀ ਰਾਬਤਾ ਕਾਇਮ ਕਰਕੇ ਸਾਨੂੰ ਗੱਲਬਾਤ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਸਾਡੇ ਤੋਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ ਜੀ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਸਾਰਾ ਇਹ ਤੁਹਾਡਾ ਭੈਣਾਂ ਦਾ ਗਹਿਣਾ ਜਿਹੜਾ ਤੁਸੀਂ ਤਿਆਰ ਕੀਤਾ ਹੈ। ਉਮੀਦ ਕਰਦਾ ਕਿ ਜਿਹੋ ਜਿਹੇ ਤੁਸੀਂ ਦਾਅਵੇ ਹੈਗੇ ਨੇ ਔਰ ਹਰਜੀਤ ਨੂੰ ਜਿਹੋ ਜਿਹਾ ਰਿਜ਼ਲਟ ਆਇਆ, ਸਾਡੀਆਂ ਹੋਰ ਭੈਣਾਂ ਨੂੰ ਵੀ ਇਸੇ ਤਰੀਕੇ ਦਾ ਜਿਹੜਾ ਰਿਜ਼ਲਟ ਹੈਗਾ ਉਹ ਜ਼ਰੂਰ ਮਿਲੇਗਾ। ਤੇ ਜਿਹੜੇ ਮਹਿੰਗੇ ਮਹਿੰਗੇ ਸ਼ੈਂਪੂ, ਮਹਿੰਗੀ ਮਹਿੰਗੀਆਂ ਅਸੀਂ ਕਹਿ ਲਈਏ ਕਿ ਸਾਬਣਾਂ, ਮਹਿੰਗੇ ਮਹਿੰਗੇ ਤੇਲਾਂ ਤੋਂ ਜਿਹੜਾ ਉਹਨਾਂ ਦਾ ਛੁਟਕਾਰਾ ਹੋ ਸਕੇ।
ਜੀ। ਇਹ ਫਰੂਕੀ ਸਾਹਿਬ ਇਕੱਲਾ ਹਰਜੀਤ ਦੇ ਨਹੀਂ, ਇਹ ਮੇਰੀ ਨਾ ਛੋਟੀ ਬੇਟੀ ਦੇ ਵਾਲ ਬਹੁਤ ਟੁੱਟਦੇ ਸੀ, ਉਹਦੇ ਸਿੱਕਰੀ ਬਹੁਤ ਰਹਿੰਦੀ ਸੀਗੀ, ਜਿੱਥੋਂ ਨੁਸਖਾ ਤਿਆਰ ਹੋਇਆ ਇਹ, ਉਹਦੇ ਤੇ ਬੜੀ ਮਿਹਨਤ ਹੋਈ।
ਅੱਛਾ, ਠੀਕ ਹੈ।
ਉਹਨੂੰ ਬੜੀਆਂ ਦਵਾਈਆਂ ਵੀ ਦਿੱਤੀਆਂ ਸੀਗੀਆਂ, ਉਹਨੂੰ ਬੜਾ ਕੁਛ ਅਜਮਾਇਆ ਸੀ ਅਸੀਂ ਵੀ, ਪਰ ਉਹਦੀ ਜਿਹੜੀ ਡੈਂਡਰਫ ਤੇ ਉਹਦੇ ਵਾਲ ਟੁੱਟਣੋਂ ਨਹੀਂ ਸੀ ਹਟਦੇ।
ਠੀਕ ਹੈ, ਠੀਕ ਹੈ,
ਉਹਦੇ ਵਾਲ ਵੀ ਕਮਜ਼ੋਰ ਹੋ ਗਏ ਸੀਗੇ ਤੇ ਉੱਪਰ ਉੱਪਰ ਦਿਖਾਈ ਦਿੰਦੇ ਸੀਗੇ ਜਿਹੜੀ ਸਿੱਕਰੀ ਸੀਗੀ।
ਠੀਕ ਹੈ,
ਉਹ ਜਦੋਂ ਫਿਰ ਮੈਂ ਬਹੁਤ ਮਿਹਨਤ ਕੀਤੀ ਹੈ ਜੀ, ਮੈਂ ਤੇ ਮੈਡਮ ਨੇ, ਅਸੀਂ ਪੂਰਾ ਐਕਸਪੈਰੀਮੈਂਟ ਹੋਇਆ ਜੀ ਇਹਦੇ ਤੇ।
ਠੀਕ ਹੈ। ਮਤਲਬ ਆਪਣੇ ਘਰੇ ਐਕਸਪੈਰੀਮੈਂਟ ਕੀਤਾ ਤੁਸੀਂ?
ਇਹ ਨਹੀਂ ਹੈਗਾ ਵੀ ਇਕੱਲੀ ਹਰਜੀਤ ਤੇ ਕੀਤਾ, ਮੈਂ ਆਪਣੇ ਬੱਚੇ ਤੇ ਵੀ ਕੀਤਾ ਹੋਇਆ ਐਕਸਪੈਰੀਮੈਂਟ ਕਰਕੇ।
ਠੀਕ ਹੈ,
ਮੇਰੀ ਬੇਟੀ ਹੈਗੀ ਹੈ ਜੀ 10 ਸਾਲ ਦੀ, ਜਿਹੜੀ ਛੋਟੀ ਆ 10 ਸਾਲ ਦੀ ਬੇਟੀ ਹੈ ਮੇਰੀ।
ਠੀਕ ਹੈ।
10 ਸਾਲ ਦੀ ਬੇਟੀ ਦੇ ਉੱਪਰ ਮੈਂ ਇਹਨੂੰ ਯੂਜ਼ ਕੀਤਾ ਹੋਇਆ। ਇਹ ਨਹੀਂ ਹੈਗਾ ਵੀ ਬੱਚੇ ਨਹੀਂ ਯੂਜ਼ ਕਰ ਸਕਦੇ, ਕਰ ਸਕਦੇ ਆ।
ਜੀ ਜੀ ਜੀ,
10 ਸਾਲ ਦੇ ਬੱਚੇ ਦੇ ਉੱਤੇ ਰਿਜ਼ਲਟ ਲੈ ਕੇ ਮੈਂ ਫਿਰ ਇਹ ਅੱਜ ਵੀਡੀਓ ਪਾਉਣ ਦੀ ਸੋਚੀ ਵੀ ਅੱਜ ਮੈਂ ਇਹਨੂੰ ਰੂਬਰੂ ਕਰਾਂ। ਉਸ ਤੋਂ ਬਾਅਦ ਮੈਂ ਬਹੁਤ ਲੋਕਾਂ ਦੇ ਰਿਜ਼ਲਟ ਲਏ ਆ ਜੇ, ਪਰ ਅੱਜ ਮੈਂ ਕਿਹਾ ਵੀ ਲੋਕਾਂ ਦਾ ਬਹੁਤ ਪਰੇਸ਼ਾਨ ਨੇ, ਲੋਕ ਆਉਂਦੇ ਨੇ, ਦੱਸਦੇ ਨੇ, ਤੇ ਮੈਂ ਅੱਜ ਇਹ ਵੀਡੀਓ ਪਾ ਕੇ ਲੋਕਾਂ ਨੂੰ, ਜਿਹੜੀਆਂ ਸਾਡੀਆਂ ਭੈਣਾਂ ਪਰੇਸ਼ਾਨ ਨੇ, ਉਹਨਾਂ ਨੂੰ ਕੋਈ ਫਾਇਦਾ ਹੋਵੇ।
ਠੀਕ ਹੈ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ, ਤੇ ਡਾਕਟਰ ਸਾਹਿਬ ਤੁਸੀਂ ਸਮਾਂ ਦਿੱਤਾ ਇਸ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਸਮਾਂ ਕੱਢ ਕੇ ਆਉਂਦੇ ਹੋ ਸਾਡੇ ਕੋਲ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਹੜੇ ਸ਼ੈਂਪੂਆਂ ਤੋਂ, ਤੇਲਾਂ ਤੋਂ, ਸਟ੍ਰੇਟ ਕਰਵਾ ਕਰਵਾ ਕੇ, ਸਮੂਥਨਿੰਗ ਕਰਵਾ ਕਰਵਾ ਕੇ, ਹੋਰ ਬਹੁਤ ਸਾਰੇ ਢੰਗ ਟੋਟਕੇ ਅਪਣਾ ਕੇ ਉਹਨਾਂ ਦੀ ਬੱਸ ਹੋ ਚੁੱਕੀ ਹੈ ਤੇ ਉਹ ਨਿਰਾਸ਼ ਹੋ ਕੇ ਇਸ ਵੇਲੇ ਇਸੇ ਤਰੀਕੇ ਨਾਲ ਰੋਜ਼ ਕੰਘਾ ਦੇਖ ਕੇ ਉਹਨਾਂ ਦਾ ਮੂਡ ਹੈਗਾ ਜਿਹੜਾ ਸਵੇਰੇ ਸਵੇਰੇ ਜਾਂ ਸ਼ਾਮ ਵੇਲੇ ਉਹ ਖਰਾਬ ਹੋ ਜਾਂਦਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਤੇਲ ਹੈ, ਸ਼ੈਂਪੂ ਹੈ ਜਿਹੜਾ, ਇਹ ਜਿਹੜਾ ਰਿਸ਼ਤਾ ਹੈਗਾ ਕੰਘੇ ਦਾ ਤੇ ਵਾਲਾਂ ਦਾ ਮਜ਼ਬੂਤ ਰਿਸ਼ਤਾ ਉਦੋਂ ਬਣਦਾ ਹੈ ਜਦੋਂ ਸਾਡੇ ਵਾਲ ਖਰਾਬ ਹੋ ਜਾਂਦੇ ਨੇ, ਤਾਂ ਇਹਨਾਂ ਦਾ ਮਜ਼ਬੂਤ ਰਿਸ਼ਤਾ ਉਹ ਬਿਲਕੁਲ ਟੁੱਟ ਸਕਦਾ ਹੈ। ਸੋ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤੇ ਅਸੀਂ ਡਾਕਟਰ ਸਾਹਿਬ ਦਾ ਨੰਬਰ ਦੇ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।